ਬਿਲਕੁਲ, ਸ਼ਿਵਨਗਰ ਦੇ ਵਿੱਚ ਇੱਕ ਬੰਦੇ ਨੂੰ ਰੰਗੀ ਹੱਥੀਂ ਫੜਿਆ, ਜਿਹੜਾ ਬਲੱਡ ਟੈਸਟ ਕਰਨ ਘਰ ਦੇ ਵਿੱਚ ਆਇਆ ਸੀ, ਜਿਹੜੀ ਅਸ਼ਲੀਲ ਵੀਡੀਓ ਜਿਹੜੀ ਉਹਨਾਂ ਦੀ ਬਣਾ ਰਿਹਾ ਸੀ ਤੇ ਰੰਗੀ ਹੱਥੀਂ ਜਿਹੜਾ ਮਹੱਲਾ ਨਿਵਾਸੀਆਂ ਨੇ ਔਰ ਉਹਨਾਂ ਦੇ ਪਰਿਵਾਰ ਦੇ ਲੋਕਾਂ ਨੇ ਜਿਹੜਾ ਕਾਬੂ ਕਰ ਲਿਆ। ਗੱਲਬਾਤ ਕਰਾਂਗੇ। ਭਾਜੀ, ਕੀ ਕਰਨ ਆਏ ਸੀ ਆਪਾਂ ਭਾਜੀ?
ਨਵਾਂ ਹੀ ਕੰਮ ਹੋਇਆ ਇੱਕ।
ਭਾਜੀ, ਕੀ ਕਰਨ ਕੀ ਆਏ ਸੀ ਆਪਾਂ?
ਭਾਈ, ਮੈਂ ਬਲੱਡ ਸੈਂਪਲ ਹੀ ਲੈਣ ਆਇਆ ਸੀ ਭਾਈ।
ਹੈਂ?
ਮੈਂ ਬਲੱਡ ਸੈਂਪਲ ਲੈਣ ਆਇਆ।
ਤੇ ਲੈ ਲਿਆ ਸੀ ਬਲੱਡ ਟੈਸਟ? ਹੈਂ? ਤੇ ਵੀਡੀਓ ਕਿਉਂ ਬਣਾਈ ਫੇਰ ਭਾਜੀ ਤੁਸੀਂ? ਹੈਂ? ਭਾਜੀ, ਉਹ ਕਹਿ ਰਹੇ ਮੈਂ ਵੀਡੀਓ ਬਣਾਈ ਨਹੀਂ ਤੁਸੀਂ।
ਭਾਜੀ, ਕੈਮਰੇ 'ਚ ਰਿਕਾਰਡ ਹੋਇਆ ਪਿਆ ਸਾਰਾ, ਕੈਮਰੇ 'ਚ ਰਿਕਾਰਡ ਕੀਤੀ ਆ, ਬਣਾਈ ਆ ਇਹਨੇ। ਹੁਣ ਵੀ ਇਹਨੇ ਮੰਨਿਆ ਵਾ ਹੈ।
ਅੱਗੇ ਆ ਜਾ।
ਤੇ ਜਦੋਂ ਰਿਪੋਰਟਿੰਗ ਜਦੋਂ ਆਪਾਂ ਮਤਲਬ ਇਹਨੂੰ ਬੁਲਾਇਆ ਅੰਦਰੋਂ।
ਹੱਥ ਛੱਡ, ਹੱਥ ਛੱਡ, ਹੱਥ ਨੂੰ ਨਾ ਲਾ। ਬਣਾਈ ਸੀ? ਹੈਂ, ਅੱਗੇ ਆ, ਮੇਰੇ ਨਾਲ ਹੈ। ਹੈਂ? ਬਣਾਈ ਵੀਡੀਓ? ਅੱਗੇ ਕਿੰਨੇ ਦੀ ਵੀਡੀਓ ਬਣਾਈ ਹੈ ਤੂੰ?
ਭਾਈ, ਇਧਰ ਕਦੇ ਨਹੀਂ ਗਿਆ, ਮੇਰੇ ਫੋਨ ਚੈੱਕ ਕਰ ਲਓ ਭਾਈ।
ਭਾਜੀ, ਇੱਧਰ ਕਰਿਓ।
ਨਹੀਂ, ਇੱਕ ਮਿੰਟ, ਤੇਰਾ ਕੰਮ ਹੈਗਾ ਵਾ ਉੱਥੇ ਜਾ ਕੇ ਬਲੱਡ ਟੈਸਟ ਲੈਣੇ ਲੋਕਾਂ ਦੇ ਘਰਾਂ ਜਾ ਕੇ, ਹਨਾ? ਤੈਨੂੰ ਭੇਜਦੇ ਆ ਕਿੱਥੋਂ? ਕਿੱਥੋਂ ਦੀ ਆਇਆ, ਕਿੱਥੋਂ ਦੀ, ਕਿਹੜੀ ਜਗ੍ਹਾ ਤੋਂ ਆਇਆ ਵਾ? ਹੈਂ? ਮਿੱਠਾਪੁਰ ਤੋਂ ਆਇਆ ਵਾ। ਤੇ ਤੂੰ ਵੀਡੀਓ ਬਣਾਈ ਆ ਕਿ ਤੇਰੇ ਘਰ ਵੀ ਧੀਆਂ ਭੈਣਾਂ ਹੈਗੀਆਂ ਵਾ, ਜੇ ਤੂੰ ਕਿਸੇ ਦੀ ਬਣਾ ਰਿਹਾ ਵਾ, ਤੇਰੇ ਘਰ ਨਹੀਂ ਹੈਗੀਆਂ? ਤੂੰ ਮੰਨਦਾ ਪਿਆ ਕਿ ਮੇਰੇ ਕੋਲ ਬਣੀ ਹੈ ਵੀਡੀਓ? ਕਿੰਨੀਆਂ ਵੀਡੀਓ ਬਣਾਈਆਂ ਸੀ?
ਭਾਈ, ਕੋਈ ਵੀਡੀਓ ਨਹੀਂ ਬਣਾਈ।
ਭਾਜੀ, ਹੱਲੇ ਕਹਿੰਦਾ ਕੋਈ ਵੀਡੀਓ ਨਹੀਂ। ਹਾਂਜੀ, ਇੱਕ ਮਿੰਟ।
ਭਾਜੀ, ਇਹ ਕਹਿੰਦਾ ਕੋਈ ਵੀਡੀਓ ਨਹੀਂ ਬਣਾਈ। ਇਹਦੇ ਫੋਨ 'ਚ ਕੋਈ 100 ਵੀਡੀਓ ਪਈਆਂ ਗੰਦੀਆਂ, ਕਹਿੰਦਾ ਮੇਰੀ ਪਰਸਨਲ ਆ। ਇਹਦੀ ਪਰਸਨਲ ਕਿੱਥੋਂ ਆ ਗਈਆਂ ਇਦਾਂ ਦੀ ਗੰਦੀ ਗੰਦੀ ਅਲੱਗ ਅਲੱਗ ਲੋਕਾਂ ਦੀ ਵੀਡੀਓ? ਇਹ ਪਤਾ ਨਹੀਂ ਕਿਹੜੇ
ਭਾਜੀ, ਕੀ ਦਰਵਾਜ਼ਾ ਬੰਦ ਨਹੀਂ ਸੀ ਪੂਰਾ?
ਭਾਜੀ, ਉੱਪਰੋਂ ਖੁੱਲਾ ਵਾ।
ਉੱਪਰੋਂ ਖੁੱਲਾ ਕਿੱਦਾਂ?
ਉੱਪਰੋਂ ਜੁਆਇੰਟ ਆ ਨਾ ਸਾਡਾ ਬਾਥਰੂਮ।
ਅੱਛਾ, ਜੁਆਇੰਟ ਬਾਥਰੂਮ, ਉੱਪਰ ਖਾਲੀ ਸੀ ਥੋੜਾ ਜਿਹਾ।
ਹਾਂ, ਮੈਂ ਤੁਹਾਨੂੰ ਉਹ ਚੀਜ਼ ਵੀ ਦਿਖਾ ਦਾਂਗਾ।
ਤੇ ਘਰ ਦੇ ਵਿੱਚ ਕੌਣ ਕੌਣ ਮੌਜੂਦ ਸੀ ਜਿਸ ਵੇਲੇ ਵੀਡੀਓ ਬਣਾ ਰਿਹਾ ਸੀ?
ਬ੍ਰਦਰ ਆ, ਮੇਰੀ ਭਾਬੀ ਹੈਗੀ ਆ।
ਤੇ ਤੁਹਾਨੂੰ ਕਿਸ ਵੇਲੇ ਪਤਾ ਲੱਗਾ? ਵਾਈਫ ਨੇ ਦੱਸ?
ਭਾਬੀ ਮੇਰੇ ਨਹਾ ਰਹੇ ਸੀਗੇ, ਉਹ ਕੱਪੜੇ ਪਾਉਣ ਲੱਗੇ, ਉਹਨਾਂ ਇੱਕ ਨਾ ਨਿਗਾਹ ਉੱਪਰ ਗਈ, ਉਹ ਰੌਲਾ ਪਾਉਣ ਲੱਗ ਪਏ, ਕਹਿੰਦੇ ਮੇਰੇ ਨਾ ਕੋਈ ਕੈਮਰਾ ਵੀਡੀਓ ਬਣਾਉਂਦਾ ਪਿਆ, ਵੀਡੀਓ ਬਣਾਉਂਦਾ ਪਿਆ, ਬਾਹਰ ਆ ਕੇ ਦੇਖੋ। ਮੈਂ ਦਰਵਾਜ਼ਾ ਖੜਕਾਇਆ, ਮੈਂ ਕਿਹਾ ਭਾਈ ਬਾਹਰ ਆ, ਬਾਹਰ ਆ, ਇਹ ਬਾਹਰ ਨਹੀਂ ਆ ਰਿਹਾ। ਮੈਨੂੰ ਲੱਗਾ ਇਹਨੇ ਕੁੰਡੀ ਲਾਈ ਹੋਣੀ। ਮੈਂ ਦਰਵਾਜ਼ਾ ਖੋਲ੍ਹਿਆ, ਦਰਵਾਜ਼ਾ ਖੋਲ੍ਹ ਕੇ ਨਾਲ ਇਹਨੇ ਫੋਨ ਫੜਾ ਜੇਬ 'ਚ ਪਾ ਲਿਆ।
ਤੁਸੀਂ ਕੀ ਸਟੈਪ ਲਓਗੇ?
ਭਾਜੀ, ਕੇਸ ਕਰਾਂਗੇ ਜੀ ਇਹ 'ਚ, ਜੋ ਬਣਦੀ ਕਾਰਵਾਈ ਹੈ ਕਰਾਂਗੇ, ਫਾਂਸੀ ਸਜ਼ਾ ਦਵਾਵਾਂਗੇ ਇਹਨੂੰ ਜੀ।
ਭਾਜੀ, ਜਿੱਦਾਂ ਤੁਸੀਂ ਅੱਜ ਤੇ ਤੁਸੀਂ ਜਿਹੜਾ ਇੱਕ ਮਿੰਟ, ਅੱਜ ਤੇ ਤੁਸੀਂ ਦੇਖ ਲਿਆ, ਚਲੋ ਫੜ ਲਿਆ, ਭਾਬੀ ਜੀ ਨੇ ਦੇਖ ਲਿਆ, ਉੱਪਰੋਂ ਛੱਤ ਤੇ ਮੋਹਰਿਓ। ਪਤਾ ਹੀ ਅੱਗੇ ਕਿੰਨਿਆਂ ਦੀ ਬਲੱਡ ਟੈਸਟ ਲੈਣ ਗਿਆ, ਕਿੰਨਿਆਂ ਦੀਆਂ ਧੀਆਂ ਭੈਣਾਂ ਦੀ ਵੀਡੀਓ ਬਣਾਈ ਇਹਨੇ?
100 ਤੋਂ ਵੱਧ ਵੀਡੀਓ ਪਈਆਂ ਇਹਦੇ ਫੋਨ 'ਚ, ਪਤਾ ਨਹੀਂ ਕਿੰਨੇ ਲੋਕਾਂ ਦੀ।
ਅੱਛਾ, ਤੁਸੀਂ ਦੇਖੀ ਵੀਡੀਓ?
ਹਾਂਜੀ ਭਾਜੀ, ਇਹਦੇ ਫੋਨ 'ਚ ਪਈਆਂ।
ਤੇ ਜਿਹੜੀ ਤੁਹਾਡੇ ਭਾਬੀ ਦੀ ਵੀਡੀਓ ਬਣਾ ਰਿਹਾ ਸੀ, ਉਹ ਵਾਲੀ ਵੀਡੀਓ ਦੇਖੀ ਨਹੀਂ?
ਰੀਸੈਂਟ ਡਿਲੀਟ ਕਰਤੀ। ਡਿਲੀਟ ਕਰਤੀ ਇਹਨੇ, ਰੀਸੈਂਟ ਤੋਂ ਵੀ ਡਿਲੀਟ ਕਰਤੀ ਇਹਨੇ।
ਨਹੀਂ, ਬਾਕੀ ਫੋਨ ਚੈੱਕ ਕੀਤਾ ਇਹਦਾ ਸਾਰਾ?
ਹਾਂਜੀ, ਹੋਰ ਵੀ ਵੀਡੀਓ ਪਈਆਂ ਇਹਦੇ ਫੋਨ 'ਚ।
ਤੇ ਕਿੱਦਾਂ ਭਾਜੀ ਵੇ ਲੋਕ ਕੀ ਘਰ ਜਾਂਦੇ ਆ, ਬਲੱਡ ਟੈਸਟ ਲੈਣ ਜਾਂਦੇ ਤੇ ਇਦਾਂ ਦਾ ਵਿਸ਼ਵਾਸ ਉੱਠਦਾ ਇਦਾਂ ਦੇ ਲੋਕਾਂ ਤੋਂ?
ਵਿਸ਼ਵਾਸ ਉੱਠਦਾ। ਆਪਾਂ ਤਾਂ ਆਨਲਾਈਨ ਕੀਤਾ ਕਿ ਚੱਲ ਅੱਜਕੱਲ ਆਨਲਾਈਨ ਜ਼ਮਾਨਾ ਹੈਗਾ, ਆਨਲਾਈਨ ਹੁੰਦਾ। ਆਪਾਂ ਅੱਗੇ ਵੀ ਬੁਲਾਇਆ, ਅੱਗੇ ਵੀ ਕਰਕੇ।
ਇਹ ਕਿੰਨੇ ਕੁ ਵਾਰੀ ਆਇਆ ਅੱਗੇ ਘਰ?
ਇਹ ਪਹਿਲੀ ਵਾਰੀ ਆਇਆ ਜੀ।
ਇਹ ਆਇਆ ਕਿੱਥੋਂ ਹੈ?
ਇਹ ਭਾਜੀ ਆਨਲਾਈਨ ਮੈਂ ਕੀਤੀ ਬੁੱਕ ਆਨਲਾਈਨ, ਕਹਿੰਦਾ ਮੇਰਾ ਇੱਥੇ ਆਪਣੇ ਮਕਸੂਦਾ ਵਾ ਆਫਿਸ, ਕਹਿੰਦਾ ਮੇਨ।
ਕਾਹਦਾ ਬਲੱਡ ਟੈਸਟ ਕਾਹਦਾ ਕਰਾ ਰਹੇ ਸੀ ਤੁਸੀਂ?
ਭਾਈ, ਮੈਂ ਖੂਨ ਬਲੱਡ ਟੈਸਟ ਕਰਾ ਰਿਹਾ ਸੀ ਆਪਣਾ।
ਇਹਨੇ ਬਲੱਡ ਟੈਸਟ ਕਰਨ ਤੋਂ ਬਾਅਦ ਕਿਹਾ?
ਹਾਂਜੀ, ਬਲੱਡ ਟੈਸਟ ਕਰਨ ਤੋਂ ਬਾਅਦ ਇਹਨੇ ਕਿਹਾ ਮੈਂ ਬਾਥਰੂਮ ਜਾਣਾ ਵਾ। ਤੇ ਬਾਥਰੂਮ ਗਿਆ, ਨਾਲ ਹੀ 10 ਕੁ ਮਿੰਟ ਬਾਅਦ ਨਾਲ ਹੀ ਅੰਦਰੋਂ ਬਾਥਰੂਮ ਚੋਂ ਰੋਲਾ ਪਾਉਣ ਲੱਗ ਪਈ, ਮੇਰੀ ਕੋਈ ਵੀਡੀਓ ਬਣਾਉਂਦਾ ਪਿਆ ਵਾ, ਬਾਹਰ ਆਓ, ਬਾਹਰ ਆਓ। ਮੈਂ ਫਟਾਫਟ ਗਿਆ, ਮੈਨੂੰ ਆਵਾਜ਼, ਮੈਂ ਕਿਹਾ ਭਾਈ
ਕਿੰਨੀ ਦੇਰ ਲਾਤੀ ਇਹਨੇ ਬਾਥਰੂਮ ਤੋਂ ਬਾਹਰ ਆਉਣ ਲੱਗੇ?
10, 7-10 ਮਿੰਟ। ਤੇ ਜਿੱਦਾਂ ਮੇਰਾ ਫੋਨ, ਜੋ ਇਦਾਂ ਇਹਦਾ ਫੋਨ ਖੋਇਆ ਨਾ, ਫੋਨ ਦੇ ਜਿਹੜਾ ਰੀਸੈਂਟ ਡਿਲੀਟ ਵਾਲਾ ਹੁੰਦਾ ਨਾ, ਇਹਦਾ ਫੋਨ ਮੈਂ ਗੈਲਰੀ ਖੋਲੀ, ਨਾਲ ਹੀ ਰੀਸੈਂਟ ਡਿਲੀਟ ਵਾਲਾ ਹੀ ਉਹ ਖੁੱਲਿਆ ਹੋਇਆ ਸੀ, ਇਹਨੇ ਉਹਦੇ ਵਿੱਚੋਂ ਵੀ ਉਡਾ ਦਿੱਤੀ ਵੀਡੀਓ।
ਅੱਛਾ, ਇਹਨੇ ਰੀਸੈਂਟ ਤੋਂ
ਰਿਕਵਰੀ ਕੀਤੀ ਜਾਵੇ ਤਾਂ ਵੀਡੀਓ ਨਿਕਲੂਗੀ ਇਹਦੀ।
ਅੱਛਾ, ਇਹ ਤਾਂ ਫਿਰ ਬਹੁਤ ਗੰਭੀਰ ਮਾਮਲਾ ਹੋ ਗਿਆ ਕਿ ਦੇਖੋ, ਤੁਹਾਡਾ ਬਲੱਡ ਟੈਸਟ ਕਰਨ ਆਇਆ ਸੀ, ਕੁਝ ਨਸ਼ੇ ਟੀਕਾ ਵੀ ਲਗਾ ਸਕਦਾ ਸੀ।
ਹਾਂਜੀ, ਕੁਝ ਵੀ ਕਰ ਸਕਦਾ ਸੀ।
ਰਿਸਕੀ ਕੰਮ ਹੋ ਗਿਆ ਫਿਰ ਤਾਂ।
ਹਾਂਜੀ, ਕੁਝ ਵੀ ਕਰ ਸਕਦਾ ਸੀ, ਮੈਨੂੰ ਬੇਹੋਸ਼ ਕਰ ਸਕਦਾ ਸੀ, ਘਰ 'ਚ ਕੋਈ ਹੋਰ ਗਲਤ ਕੰਮ ਕਰ ਸਕਦਾ ਸੀ। ਇਹ ਤਾਂ ਆਪਾਂ ਇਹਨਾਂ ਦੇ ਵਿਸ਼ਵਾਸ ਕਰ ਲਿਆ ਆਨਲਾਈਨ।
ਤੇ ਜਿਹੜਾ ਦੇ ਘਰਾਂ 'ਚ ਜੈਂਟਸ ਨਹੀਂ ਹੁੰਦੇ, ਇੱਕ ਲੇਡੀਜ਼ ਹੁੰਦੀ ਆ, ਉਹ ਤਾਂ ਫਿਰ ਬਹੁਤ ਰਿਸਕ।
ਬਿਲਕੁਲ ਜੀ, ਬਿਲਕੁਲ। ਮੈਂ ਇਹੀ ਕਹਿਣਾ, ਅੱਜ ਇਹੀ ਸਿੱਖਿਆ ਕਿ ਆਨਲਾਈਨ ਨਾ ਕਰਾਓ ਕੁਝ ਵੀ, ਨਾ ਬੁਲਾਓ।
ਤੇ ਭਾਜੀ, ਕੀ ਕਹਿਣਾ ਚਾਹੁੰਦੇ ਹੋ ਇਦਾਂ ਦੇ ਲੋਕ ਜਿਹੜੇ ਲੋਕਾਂ ਦੇ ਘਰਾਂ ਤੇ ਜਾ ਕੇ ਜਿਹੜੇ ਇਦਾਂ ਦੇ ਗਲਤ ਕੰਮ ਕਰਦੇ ਜਾ ਕੇ ਹੈ, ਬਦਨਾਮ ਕਰਦੇ ਜਿਹੜੇ ਲੋਕਾਂ, ਹਸਪੀਟਲਾਂ ਨੂੰ ਵੀ ਬਦਨਾਮ ਕਰਦੇ ਇਦਾਂ ਦੇ ਲੋਕ?
ਮੈਂ ਇਹੀ ਕਹਿਣਾ ਚਾਹੁੰਦਾ, ਇੱਕ ਬੰਦੇ ਕਰਕੇ ਪੂਰੀ ਦੁਨੀਆ ਬਦਨਾਮ ਹੋ ਰਹੀ ਆ। ਇਦਾਂ ਦੇ ਲੋਕਾਂ ਨੂੰ ਸਰਕਾਰ ਸਿੱਧਾ ਫਾਂਸੀ ਦੀ ਸਜ਼ਾ ਦੇਵੇ ਤਾਂ ਲੋਕ ਕੁਝ ਅੱਗੇ ਕਦਮ ਚੱਕਣ ਤੋਂ ਪਹਿਲੇ ਸੋਚਣ।
ਭਾਜੀ, ਹੋਰ ਕੀ ਦਿਖਾ ਰਹੇ ਸੀ ਤੁਸੀਂ ਬੈਗ ਦੇ ਵਿੱਚ? ਬੈਗ?
ਬੈਗ ਆ, ਬੈਗ 'ਚ ਬਸ ਸਮਾਨ ਸਮੂਨ ਹੈਗਾ ਵਾ, ਬਸ ਹੋਰ ਕੁਝ।
ਮਤਲਬ ਕਿ ਆਹ ਵਾਲੀ ਏਜੰਸੀ?
ਕੰਪਨੀ ਹੈ ਜੀ।
ਕਿਹੜੀ ਕੰਪਨੀ, ਨਾਂ ਦੱਸ ਦਿਓ ਇੱਕ ਵਾਰੀ।
ਹੈਲਥ ਕੇਅਰ ਕਰਕੇ ਇੱਦਾਂ ਕੁਝ ਕੰਪਨੀ ਹੈ ਇਹਦੀ।
ਭਾਈ, ਕਿਉਂ ਇਹ ਚੀਜ਼ ਕਿਉਂ ਕਰਦੇ ਤੁਸੀਂ, ਇਦਾਂ ਦੇ ਕੰਮ ਕਿਉਂ ਕਰਦੇ ਭਾਜੀ ਤੁਸੀਂ ਇਦਾਂ ਦੇ? ਇੱਕ ਪਾਸੇ ਤੁਸੀਂ ਕਹਿੰਦੇ ਮੈਂ ਬਣਾਈ ਨਹੀਂ ਹੈ, ਇੱਕ ਪਾਸੇ ਕਹਿੰਦੇ ਮੈਂ ਬਣਾਈ ਹੈ, ਮੈਂ ਗਲਤੀ ਮੰਨ ਰਿਹਾ ਕਿ ਮੈਂ ਡਿਲੀਟ ਕਰ ਦਿੱਤੀ ਹੈ। ਅੱਛਾ, ਬਣਾਈ ਸੀ? ਕਿੰਨੀਆਂ ਬਣਾਈ? ਇੱਕੋ ਬਣਾਈ ਸੀ? ਭਾਜੀ ਮੰਨ ਰਿਹਾ ਜੀ ਉਹ ਗਲਤੀ ਹੋ ਗਈ।
ਮੈਂ ਆਪ ਕਹਿ ਰਿਹਾ, ਜਿਹੜੇ ਫੋਨ 'ਚ ਇੰਨਾ ਗੰਦ ਨਿਕਲਿਆ, ਪਤਾ ਨਹੀਂ।
ਤੇ ਭਾਜੀ, ਕਿੱਦਾਂ ਦੇਖਦੇ ਹੋ, ਹਲੇ ਹੁਸ਼ਿਆਰਪੁਰ ਦੇ ਵਿੱਚ ਇਹ ਕਾਂਡ ਘਟਿਆ, ਇੰਨੀ ਬੱਚੇ ਦੇ ਨਾਲ ਮਾੜੀ ਘਟਨਾ ਹੋਈ ਹੈ ਤੇ ਇਦਾਂ ਦੇ ਲੋਕ ਦੇਖੋ ਇਹ ਗਲਤ ਕੰਮ ਕਰਦੇ, ਪੂਰੇ ਪੰਜਾਬ ਨੂੰ ਜਿਹੜਾ ਦੇਸ਼ ਨੂੰ ਮਾੜਾ ਕਰ
ਉਹੀ ਕਹਿ ਰਿਹਾ ਕਿ ਆਨਲਾਈਨ ਭਰੋਸਾ ਨਾ ਕਰੋ, ਘਰੇ ਕਿਸੇ ਨੂੰ ਵੀ ਨਾ ਬੁਲਾਓ। ਇਹਦਾ ਆਪਾਂ ਬੁਲਾ ਲਿਆ ਕਿ ਚੱਲ ਆਨਲਾਈਨ ਜ਼ਮਾਨਾ ਹੈਗਾ, ਘਰੇ ਬੈਠੇ ਹੋ ਜਾਊਗਾ ਟੈਸਟ, ਇੰਨਾ ਟਾਈਮ ਨਹੀਂ ਹੁੰਦਾ।
ਬਿਲਕੁਲ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਡਮ, ਇਹ ਤੁਹਾਨੂੰ ਕਿਸ ਤਰ੍ਹਾਂ ਮਾਲੂਮ ਹੋਇਆ ਕਿ ਇਹ ਤੁਹਾਡੀ ਵੀਡੀਓ ਬਣਾ ਰਿਹਾ ਸੀ ਇਹ ਚੀਜ਼?
ਭਾਜੀ, ਮੈਂ ਬਾਥਰੂਮ 'ਚ ਨਹਾ ਰਹੀ ਸੀ, एकदम मेरी नज़र ऊपर गई है, ये वीडियो बना रहा है। तो मैं ਰੌਲਾ ਪਾਇਆ, इनके पैर में चोट है, ये निकल गए। ਭਾਜੀ ਨੇ ਬੋਲਿਆ, ਹਾਂਜੀ। ਮੈਂ ਕਿਹਾ, ਕੋਈ ਵੀਡੀਓ ਬਣਾ ਰਿਹਾ ਹੈ। ਨਾਲ ਹੀ ਇਹਨੇ ਫੋਟੋ ਡਿਲੀਟ ਕਰਤੀ ਹੈ, ਨਾਲ ਹੀ ਇਹ ਬਾਹਰ ਨਾ ਆਇਆ ਵਾਸ਼ਰੂਮ। ਕਿੰਨੀ ਦੇਰ ਬਾਅਦ ਇਹ ਵਾਸ਼ਰੂਮ ਤੇ ਲੰਘਦਾ, ਨਾਲੇ ਇਹਨੇ ਪੈਰੀਂ ਹੱਥ ਲਾਇਆ ਕਿ ਮੇਰੇ ਤੇ ਗਲਤੀ ਹੋ ਗਈ, ਮੈਨੂੰ ਮਾਫ
ਅੱਛਾ, ਤੁਹਾਡੇ ਨਾਲ ਬਾਹਰ ਤੁਸੀਂ ਜਦੋਂ ਨਿਕਲੇ ਹੋ, ਤੁਹਾਡੇ ਪੈਰੀਂ ਹੱਥ ਲਾਉਣ ਲੱਗ ਗਿਆ।
ਤੇ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਮੈਨੂੰ ਜਾਣ ਦਿਓ। ਇਹ ਤਾਂ ਅਸੀਂ ਪਕੜ ਕੇ ਰੱਖਿਆ ਹੋਇਆ, ਇਹ ਨਹੀਂ ਪਤਾ ਕਿਸ ਕਿਸ ਜਨਾਨੀ ਦੀ ਕਿੱਦਾਂ ਕਿੱਦਾਂ ਫੋਟੋ ਬਣਾਈ ਹੋਈ ਹੈ।
ਤੇ ਮੈਡਮ, ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਵਿਸ਼ਵਾਸ ਕਰਨਾ ਚਾਹੀਦਾ ਇਦਾਂ ਦੇ ਲੋਕਾਂ ਤੇ ਜਿਹੜੇ ਘਰ ਆਨਲਾਈਨ ਜਿਹੜੇ
ਕੰਮ ਤੇ ਕੱਢਿਆ ਜਾਵੇ, ਨਾਲੇ ਇਹਨੂੰ ਸਜ਼ਾ ਮਿਲਣੀ ਚਾਹੀਦੀ। ਪਤਾ ਨਹੀਂ ਕਿਸ ਕਿਸ ਜਨਾਨੀ ਨਾਲ ਇਹਨੇ ਕਿਆ ਗਲਤ
ਕਹਿੰਦੇ ਹੱਲੇ ਵੀ ਵੀਡੀਓ ਵਗੈਰਾ ਕਾਫੀ ਹੈਗੀ ਹੈ, 100 ਵੀਡੀਓ ਹੋਰ ਵੀ ਹੈਗੀਆਂ ਉਹਦੀਆਂ। ਅੱਛਾ, ਦੇਖੀਆਂ ਤੁਸੀਂ?
ਹਾਂ, ਫੋਨ ਚੈੱਕ ਕੀਤਾ, ਅਸੀਂ ਆਪਣਾ ਫੋਨ ਦੇਣਾ, ਨਾਲੇ ਇਹਨੂੰ ਸਜ਼ਾ ਮਿਲੇਗੀ।
ਤੇ ਮੈਡਮ, ਤੁਸੀਂ ਚੰਗੀ ਤਰ੍ਹਾਂ ਚੈੱਕ ਕਰ ਲਿਆ ਫੋਨ ਆਪਣਾ ਜਿਹੜਾ ਕਿ ਉਹਨਾਂ ਦੇ ਜਿਹੜਾ ਫੋਨ ਦੇ ਵਿੱਚ ਹੱਲੇ ਨਾ ਵੀਡੀਓ ਹੋਵੇ ਕਿਤੇ? ਨਹੀਂ, ਹੋਰ ਵੀ ਐਪ ਹੁੰਦੀ ਉਸ 'ਚ ਨਾ ਚੱਲ ਗਈਆਂ ਹੋਵੇ।
ਚੈੱਕ ਕਰਾ ਲੈਣਾ ਫੋਨ।
ਉਹ ਤਾਂ ਸਰ ਹੁਣ ਸਾਨੂੰ ਪਤਾ ਨਹੀਂ ਹੈਗਾ, ਉਹ ਤਾਂ ਹੁਣ ਪੁਲਿਸ ਆਊਗੀ, ਆਪਾਂ ਚੈਕਿੰਗ ਕਰਾਵਾਂਗੇ।
ਭਾਜੀ, ਕਿੱਦਾਂ ਦੇਖਦੇ ਹੋ ਕਿ ਲੋਕ ਇਦਾਂ ਦੇ, ਦੇਖੋ ਹਲੇ ਹੁਸ਼ਿਆਰਪੁਰ ਦੇ ਵਿੱਚ ਛੋਟੇ ਬੱਚੇ ਨਾਲ ਤਾਂ ਇਹ ਘਟਨਾ ਹੋਈ ਹੈ ਤੇ ਅੱਜ ਲੋਕ ਇਦਾਂ ਦੇ ਕੰਮ ਕਰ ਰਹੇ ਆ, ਇਹ ਬਦਨਾਮ ਕਰ ਰਹੇ ਲੋਕਾਂ ਨੂੰ, ਸਾਰਿਆਂ ਨੂੰ, ਦੇਸ਼ ਭਰ ਨੂੰ।
ਭਾਈ, ਪੂਰੀ ਤਰ੍ਹਾਂ ਬਦਨਾਮ ਕਰ ਰਹੇ। ਇੱਕ ਬੰਦਾ ਗਲਤੀ ਕਰਦਾ ਵਾ, ਪੂਰਾ ਵਿਸ਼ਵਾਸ ਉੱਠ ਜਾਣਾ ਆਨਲਾਈਨ ਤੇ। ਹੁਣ ਅੱਜ ਕੌਣ, ਸਾਡਾ ਤਾਂ ਵਿਸ਼ਵਾਸ ਉੱਠ ਗਿਆ, 36 ਲੋਕੀ ਦੇਖੂਗੇ, ਉਹਨਾਂ ਦਾ ਵਿਸ਼ਵਾਸ, ਆਨਲਾਈਨ ਕੌਣ ਮੰਗਾਏਗਾ?
ਜਾਣਾ ਹੈ, ਜਨਾਨੀ ਦੀ ਬਦਨਾਮੀ, ਜਨਾਨੀ, ਅਸੀਂ ਤਾਂ ਕਿਤੇ ਮੂੰਹ ਦੇਣ ਲਾਇਕ ਨਹੀਂ ਰਹਿਣਾ ਕਿ
ਇਹਨੇ ਤਾਂ ਵੀਡੀਓ ਬਣਾ ਕੇ ਚੱਲ ਜਾਣਾ।
ਪਤਾ ਨਹੀਂ ਕਿੰਨੀਆਂ ਕੁ ਵੀਡੀਓ ਬਣਾ ਕੇ ਅਸ਼ਲੀਲ ਜਿਹੜੀਆਂ ਨੇ ਡਿਲੀਟ ਲੋਕਾਂ ਦੇ ਵਾਇਰਲ ਕੀਤੀਆਂ ਹੋਣਗੀਆਂ।
ਜਿਹਦੀ ਵਿਚਾਰੇ ਦੀ ਕਿੰਨੀ ਜ਼ਿੰਦਗੀਆਂ ਬਰਬਾਦ ਕੀਤੀ ਹੋਣੀਆਂ ਨੇ, ਜਿਨ੍ਹਾਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਕਿ ਸਾਡੀ ਵੀਡੀਓ ਬਣੀ। ਉਹ ਤਾਂ ਅਚਾਨਕ ਮੈਂ ਦੇਖ ਲਿਆ, ਉਹ ਤਾਂ ਅੱਛਾ ਹੋਇਆ ਕਿ ਮੈਂ ਦੇਖ ਲਿਆ, ਨਹੀਂ ਦੇਖਦੀ ਤਾਂ ਮੇਰੇ ਨਾਲ ਵੀ ਨਹੀਂ ਕਿਆ ਕਰਨਾ ਕਿ ਨਹੀਂ ਪਤਾ ਥੋੜੀ ਹੈ। ਇਹ ਜੇ ਬੰਦਿਆਂ ਨਾਲ ਪੂਰੀ ਦੁਨੀਆ ਬਦਨਾਮ ਹੈ ਔਰ ਲੇਡੀਜ਼ ਅਨਸੇਫ ਹੈ ਹਰ ਤਰਫ ਸੇ।
ਮੌਕੇ ਤੇ ਪੁਲਿਸ ਪਹੁੰਚ ਚੁੱਕੀ ਉਸ ਜਗ੍ਹਾ ਦੇ ਉੱਤੇ ਸ਼ਿਵਨਗਰ ਦੇ ਵਿੱਚ, ਜਿੱਥੇ ਇੱਕ ਵਿਅਕਤੀ ਜਿਹੜਾ ਬਲੱਡ ਟੈਸਟ ਲੈਣ ਆਇਆ ਸੀ ਇੱਕ ਬੰਦੇ ਦਾ ਘਰ ਦੇ ਵਿੱਚ। ਤੇ ਇਹ ਦੇਖੋ ਮੈਡਮ ਖੜੇ, ਇਹਨਾਂ ਦੀ ਜਿਹੜੀ ਵੀਡੀਓ ਬਣਾ ਰਿਹਾ ਸੀ ਵਾਸ਼ਰੂਮ ਦੇ ਵਿੱਚ ਤੇ ਮੌਕੇ ਤੇ ਆਪਣੀ ਗਲਤੀ ਮੰਨ ਰਿਹਾ ਇਸ ਇਲਾਕੇ ਦੇ ਵਿੱਚ ਜੀ। ਭਾਜੀ, ਪਹਿਲੇ ਕਹਿੰਦਾ ਨਹੀਂ ਬਣਾਈ, ਕਦੀ ਕਹਿੰਦਾ ਬਣਾਈ ਹੈ, ਡਿਲੀਟ ਕੀਤੀ ਹੈ, ਇਦਾਂ ਕਿਉਂ ਕਰ ਰਿਹਾ ਫਿਰ ਉਹ?
ਭਾਈ, ਇਹ ਤਾਂ ਹੁਣ
ਕਿਉਂਕਿ ਪੈਰੀ ਹੱਥ ਵੀ ਕਹਿ ਰਹੇ ਲਾ ਰਿਹਾ ਸੀ ਕਹਿੰਦਾ।
ਹੱਥ ਵੀ ਇਹਨੇ ਲਾਇਆ ਉੱਪਰ, ਮਾਫੀਆਂ ਮੰਗ ਰਿਹਾ, ਛੱਡ ਦੋ ਮੈਨੂੰ, ਜਾਣ ਦੋ, ਨੀਚੇ ਬੜੀ ਮੁਸ਼ਕਲ ਹੁੰਦਾ, ਨੀਚੇ ਨਹੀਂ ਆ ਰਿਹਾ ਸੀਗਾ, ਘਰੋਂ ਬਾਹਰ ਨਹੀਂ ਆ ਰਿਹਾ ਸੀਗਾ। ਹੁਣ ਵੀ ਇੱਥੇ ਆਏ ਆ ਤਾਂ ਉਹਨਾਂ ਸਾਹਮਣੇ ਵੀ ਇਹਨੇ ਪਹਿਲੇ ਮੰਨਿਆ ਵਾ, ਫੇਰ ਮੁੱਕਰੀ ਆ ਰਿਹਾ, ਮੰਨ ਰਿਹਾ, ਮੁੱਕਰ ਰਿਹਾ ਬਾਰ-ਬਾਰ।
ਅਸੀਂ ਇਹ ਟੈਕਨੀਕਲੀ ਗੱਲ ਕਰੀਏ, ਜਿਹੜਾ ਡਾਟਾ ਡਿਲੀਟ ਕਰ ਚੁੱਕਾ ਉਹ ਰਿਕਵਰ ਵੀ ਹੋ ਸਕਦਾ ਵਾ?
ਹੋ ਸਕਦਾ ਸਰ, ਪੁਲਿਸ ਸਾਰਾ ਕੁਛ ਹੋ ਸਕਦਾ, ਸਭ ਕੁਛ।
ਕਿਉਂਕਿ ਬੈਕ ਤੇ ਆ ਹੀ ਸਕਦਾ ਭਾਜੀ ਉਹਦਾ ਵੀ।
ਤੇ ਜੇ ਰਿਕਵਰ ਕੀਤਾ ਜਾਵੇ, ਹੋਰ ਵੀ ਲੇਡੀਜ਼ ਵੀ ਨਿਕਲੂਗੀਆਂ ਲੱਗਦਾ?
ਕੁਝ ਨਿਕਲੇਗਾ ਸਰ, ਸਭ ਕੁਝ ਨਿਕਲੇਗਾ। ਉਹਦੇ ਫੋਨ 'ਚ ਅਜੇ ਵੀ ਬਹੁਤ ਕੁਝ ਹੈਗਾ, ਫੋਨ ਦੇਖ ਲਓ ਉਹਦਾ, ਸਭ ਕੁਝ ਮਿਲੇਗਾ ਉਹਦੇ ਫੋਨ 'ਚ।
ਇੱਕ ਵਾਰ ਇਹਨਾਂ ਨੂੰ ਮਾਮਲਾ ਦੱਸ ਦਿਓ।
ਮਾਮਲਾ ਦੱਸ ਦਿਓ ਉਹਨਾਂ ਨੂੰ। ਬਿਲਕੁਲ, ਪਰਿਵਾਰ ਜਿਹੜਾ ਹੁਣ ਮਾਮਲਾ ਜਿਹੜਾ ਪੁਲਿਸ ਨੂੰ ਦੱਸ ਰਿਹਾ, ਜਿਹੜਾ ਮੌਕੇ ਤੇ ਡਿਊਟੀ ਅਫਸਰ ਪਹੁੰਚੇ ਆ। ਇੱਧਰ, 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 ਇੱਧਰ।
ਇੱਥੇ
ਬੰਦਾ ਲਾਈਵ
ਜਿਹੜਾ ਕੋਈ ਨੈਟਵਰਕ ਕਰਕੇ ਨਹੀਂ ਆਉਂਦਾ। ਕੋਈ ਨਹੀਂ। ਮੈਡਮ, ਅੱਗੇ ਕਦੀ ਆਇਆ ਸੀ ਘਰ ਵਿੱਚ ਆ ਕਦੀ ਇਹ?
ਨਹੀਂ, ਏਦਾਂ ਕਦੀ ਨਹੀਂ ਆਇਆ।
ਨਹੀਂ, ਤੁਸੀਂ ਇਦਾਂ ਅੱਗੇ ਵੀ ਆਨਲਾਈਨ ਬੁਲਾਉਂਦੇ ਰਹੇ ਹੋ ਇਹਨਾਂ ਨੂੰ?
ਨਹੀਂ, ਅਸੀਂ ਪਹਿਲੀ ਵਾਰ ਬੁਲਾਇਆ।
ਤੇ ਆਨਲਾਈਨ ਤੁਸੀਂ ਕਿੱਦਾਂ ਇਹਨੂੰ ਬੁਲਾਇਆ, ਕਿੱਦਾਂ, ਕਿਸ ਤਰੀਕੇ ਭਾਈ ਨੇ ਬੁਲਾਇਆ ਇਹਨੂੰ?
ਐਪ ਨਾਲ ਬੁਲਾਇਆ ਹੋਣਾ।
ਅੱਛਾ, ਐਪ ਸੀ, ਕਿਹੜੀ ਐਪ ਸੀ ਉਹ?
ਪਤਾ ਨਹੀਂ ਉਹਦਾ, ਉਹਨਾਂ ਨੂੰ ਪਤਾ ਹੋਣਾ।
ਤੇ ਬਲੱਡ ਟੈਸਟ ਕਾਹਦਾ ਕਰਵਾ ਰਹੇ ਸੀ?
ਅੱਗੇ ਕਿੰਨੀ ਵਾਰੀ ਆ ਚੁੱਕਾ ਹੈ ਇੱਥੇ, ਕਿੰਨੀ ਵਾਰੀ ਉਹਦਾ ਆ ਚੁੱਕਾ ਅੱਗੇ ਤੁਹਾਡੇ ਘਰ?
ਪਹਿਲੀ ਵਾਰ ਆਇਆ।
ਪਹਿਲੀ ਵਾਰੀ ਆਇਆ ਬਲੱਡ ਟੈਸਟ। ਮਤਲਬ ਪਹਿਲੀ ਵਾਰੀ ਕੰਪਨੀ ਤੋਂ ਬੁਲਾਇਆ ਬੰਦਾ ਕਿ ਅੱਗੇ ਵੀ ਬੁਲਾਉਂਦੇ ਰਹਿੰਦੇ ਹੋ ਕੋਈ ਨਾ ਕੋਈ?
ਪਹਿਲੀ ਵਾਰ ਹੀ ਬੁਲਾਇਆ।
ਪਹਿਲੀ ਵਾਰੀ ਬੁਲਾਇਆ ਤੇ ਪਹਿਲੀ ਵਾਰੀ ਇਹ ਕੰਮ ਹੋ ਗਿਆ। ਮਤਲਬ ਹੁਣ ਅੱਜ ਕੱਲ੍ਹ ਉਹ ਟਾਈਮ ਨਹੀਂ ਹੈਗਾ ਹੁਣ ਕਿਸੇ ਨੂੰ ਘਰ ਬੁਲਾਉਣਾ।
ਨਹੀਂ, ਉਹ ਤਾਂ ਬਿਲਕੁਲ ਵਿਸ਼ਵਾਸ ਨਹੀਂ ਰਿਹਾ ਬੁਲਾਉਣ ਦਾ ਏਦਾਂ। ਏਦਾਂ ਗੰਦ ਪਾਉਣ ਨਾਲੋਂ ਇਹਦੇ ਨਾਲ ਤਾਂ ਆਪੇ ਬਾਹਰ ਜਾ ਕੇ ਕਰਾ।
ਹੋਰ ਅੱਗੇ ਕਰਨਾ ਤੁਹਾਡਾ ਬਣਾਉਣਾ ਮੈਂ।
ਅਸੀਂ ਤਾਂ ਟਰਸਟ ਕਰਕੇ ਇਹਨੂੰ ਭੇਜਤਾ, ਸਾਨੂੰ ਕੀ ਪਤਾ ਕਿ ਇਹਨੇ ਗੰਦ
ਸੋ ਜਿਹੜੇ ਲੋਕ ਫਲੈਟਸ ਵਿੱਚ ਰਹਿੰਦੇ ਆ,
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਆ ਜਾ, ਆ ਜਾ। ਮੌਕੇ ਤੇ ਹੋਰ ਲੋਕ ਵੀ ਖੜੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਭਾਜੀ, ਕਿੱਦਾਂ ਦੇਖਦੇ ਹੋ ਕਿ ਇਹ ਲੋਕ ਇਦਾਂ ਦੇ ਕੰਮ ਕਰਦੇ, ਵਿਸ਼ਵਾਸ ਉਠਾ ਰਹੇ ਆਪਣੇ ਜਿਹੜਾ ਆਨਲਾਈਨ ਵਾਲਿਆਂ ਤੇ ਵੀ ਹੋਣਾ ਹੈ?
ਭਾਈ, ਬਹੁਤ ਮੰਦਭਾਗੀ ਗੱਲ ਹੈ ਕਿ ਸਾਰੇ ਆਪਣੇ ਧੀਆਂ ਭੈਣਾਂ ਨੇ, ਇਹ ਵੀ ਆਪਣੀ ਉਹਦੀ ਭੈਣ ਵੀ ਹੋਊਗੀ ਕੋਈ।
ਉਹੀ ਤੇ ਆਪਾਂ ਗੱਲ ਕੀਤੀ ਆ ਕੇ ਭਾਜੀ, ਜੇ ਤੁਹਾਡੇ ਘਰੇ ਹੈ ਤੇ ਉਹਨਾਂ ਘਰੇ ਵੀ ਇਹ ਧੀਆਂ ਭੈਣਾਂ ਹੈਗੀਆਂ।
ਕੱਲ ਨੂੰ ਸੁਸਾਈਡ ਕਰ ਲਿਓ।
ਔਰ ਬਿਲਕੁਲ ਮੌਕੇ ਤੇ ਜਿਹੜਾ ਪੁਲਿਸ ਲੈ ਕੇ ਜਾ ਰਹੀ ਹੈ ਉਹ ਵਿਅਕਤੀ ਨੂੰ। ਗੱਲਬਾਤ ਕਰੀਏ ਅੱਗੇ ਆ, ਅੱਗੇ ਅੱਗੇ। ਹਾਂਜੀ ਸਰ, ਥੋੜਾ ਮਾਮਲਾ ਦੱਸ ਦਿਓ ਆ ਕੇ।
ਸਰ, ਇੱਕ ਵਾਰੀ ਬਰੀਫ ਕਰ ਦਿਓ।
ਰੁਕ ਜਾਓ 2 ਮਿੰਟ।
ਨਹੀਂ ਨਹੀਂ, ਇਹ ਵਾਕਫ ਹੈ ਤੁਹਾਡਾ।
ਵਾਕਫ ਤੁਸੀਂ
ਜਵਾਬ ਦੇ ਕੇ ਜਾਣਾ, ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਜਵਾਬ ਕਿਉਂ ਨਹੀਂ ਦੇ ਰਹੇ ਤੁਸੀਂ? ਜੇ ਤਾਂ ਤੁਹਾਡਾ ਵਾਕਫ ਹੈ ਤਾਂ ਤੁਸੀਂ ਤਾਂ ਦੱਸੋ ਸਪੋਰਟ ਕਰ ਰਹੇ ਹੋ।
ਤੁਸੀਂ ਤੇ ਗੱਲਬਾਤ ਹੀ ਨਹੀਂ ਸੁਣੀ ਉਹਨਾਂ ਦੀ।
ਬੰਦੇ ਬੁਲਾਓ ਥਾਣੇ ਦੇ। ਹਾਂ,
ਉਹ ਇੱਥੇ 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 ਹੀ ਬਿਆਨ ਤਾਂ ਲਿਖੋ ਉਹਨਾਂ ਨੇ।
ਨਹੀਂ, ਤੁਸੀਂ ਪਰਿਵਾਰ ਨੂੰ ਬਿਆਨ ਤੇ ਹੱਥੇ ਤੁਸੀਂ ਲਈ ਨਹੀਂ, ਤੁਸੀਂ ਤੇ ਉੱਦਾਂ ਹੀ ਤੁਹਾਨੂੰ ਹੱਥ ਪਾ ਕੇ ਲੈ ਕੇ ਜਾ ਰਹੇ ਸੀ ਉਹਨਾਂ ਨੂੰ।
ਤੁਸੀਂ ਗੱਲਬਾਤ, ਤੁਸੀਂ ਤਾਂ ਮੀਡੀਆ ਨਾਲ ਗੱਲ ਹੀ ਨਹੀਂ, ਤੁਸੀਂ ਇਦਾਂ ਤੁਹਾਡਾ ਆਪਣਾ ਵਾਕਫ ਹੈ, ਤੁਹਾਡਾ
ਕੀ ਹੈ, ਕੀ ਮਾਮਲਾ ਕੀ ਹੈ? ਮਾਮਲਾ ਕੀ ਹੈ ਸਰ?
ਸਰ, ਇੱਕ ਵਾਰੀ ਬਰੀਫ ਕਰ ਦਿਓ।
ਪਾਪਾ ਜੀ।
ਉਹ ਯਾਰ, ਚੌਂਕੀ ਲੈ ਕੇ ਚੱਲੇ ਨੂੰ ਅਸੀਂ।
ਤੁਸੀਂ ਬਿਆਨ ਤੇ ਦੇ ਦੋ ਤੁਸੀਂ ਮੌਕੇ ਤੁਸੀਂ ਗੱਲ ਤੇ ਕਰਦੇ ਨਹੀਂ ਪਏ, ਤੁਸੀਂ ਤਾਂ ਉਹਨੂੰ ਏਦਾਂ ਲੈ ਕੇ ਚੱਲੇ ਜਿੱਦਾਂ ਵਾਕਾ ਵਾ। ਪਾਪਾ ਜੀ, ਪੁਲਿਸ ਆਈ ਹੈ, ਤੁਹਾਡੇ ਨਾਲ ਗੱਲਬਾਤ ਕੀਤੀ ਕੋਈ ਹਲੇ ਇਹਨਾਂ ਨੇ? ਗੱਲਬਾਤ ਕੀਤੀ ਕੋਈ ਤੁਹਾਡੇ ਨਾਲ ਆ ਕੇ?
ਨਹੀਂ ਕੀਤੀ ਗੱਲ।
ਇਹ ਕਿਉਂ ਲੈ ਕੇ ਚੱਲੇ ਹੀ ਫੇਰ?
ਪੁੱਛਣ ਦੱਸਣ ਨਹੀਂ ਤਾਂ ਅਸੀਂ ਨਹੀਂ ਭੇਜਣਾ ਮੱਲੇ ਵਾਲੇ।
ਇੱਧਰ ਕਰ ਪਿੱਛੇ।
ਭੇਜਣਾ ਮੱਲੇ ਵਾਲੇ ਆ ਭੱਜਿਆ ਨਾ ਤੁਸੀਂ।
ਇਹ ਬਿਲਕੁਲ ਸ਼ਿਵਨਗਰ ਦੀਆਂ ਤਸਵੀਰਾਂ ਜਿੱਥੇ ਲੜਕੇ ਨੂੰ ਫੜਿਆ ਹੋਇਆ। ਦੱਸਿਆ ਜਾ ਰਿਹਾ ਘਰ ਦੇ ਵਿੱਚ ਬਲੱਡ ਲੈਣ ਗਿਆ ਸੀ ਇੱਕ ਵਿਅਕਤੀ ਦਾ ਤੇ ਲੇਡੀਜ਼ ਦੀ ਜਿਹੜੀ ਅਸ਼ਲੀਲ ਵੀਡੀਓ ਬਣਾ ਰਿਹਾ ਸੀ ਵਾਸ਼ਰੂਮ ਦੇ ਵਿੱਚ ਉੱਪਰੋਂ ਦੀ, ਤੇ ਆ ਦੇਖੋ ਪਰਿਵਾਰ ਨੇ ਫੜਿਆ ਹੋਇਆ ਰੰਗੀ ਹੱਥੀਂ।
ਹਾਂ ਵੀ ਬੋਲ, ਫੋਟੋ ਖਿੱਚੀ ਸੀ?
ਇੱਧਰ ਅੱਗੇ ਕਰ।
ਫੋਟੋ ਖਿੱਚੀ ਸੀ? ਆ ਹੁਣ ਆਪਣੀ ਗਲਤੀ ਨਹੀਂ ਹੋਈ, ਫੋਟੋ ਖਿੱਚੀ ਸੀ ਕਿ ਨਹੀਂ? ਅਬ ਸੁਣੋ ਜੀ, ਸਾਬਤ ਬੁਲਾਓ ਤੁਹਾਨੂੰ।
ਆ ਖੜੇ ਆ, ਨਾਲ ਖੜੇ ਤਾਂ ਕਹੋ ਇਹਨਾਂ ਨੂੰ।
ਸੁਣੋ ਜੀ, ਬਿਆਨ ਬਿਆਨ ਨੋਟ ਕਰੋ ਨੇ।
ਗੁਰਦੀਪ ਭਾਈ ਮਾੜਾ।
ਡਿਲੀਟ ਕੀਤੀ ਵੀਡੀਓ?
ਸੁਣੋ ਜੀ, ਬਾਬਾ ਜੀ, ਬਿਆਨ ਨੋਟ ਕਰੋ, ਗਲਤੀ ਹੋਈ ਹੈ।
ਤੇ ਤੂੰ ਕਿੱਦਾਂ ਗਲਤੀ ਮੰਨਦਾ ਪਿਆ?
ਨਹੀਂ, ਗਲਤੀ ਕਾ ਬੰਦਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਵੀਡੀਓ ਨਹੀਂ ਬਣੀ, ਬਣਾਉਂਦਾ ਪਿਆ ਸੀ, ਕੋਸ਼ਿਸ਼ ਕੀਤੀ ਬਣਾਉਣ ਦੀ।
ਫਿਰ ਗਲਤੀ ਕਾਹਦੀ ਮੰਨਦਾ ਫਿਰ? ਫਿਰ ਗਲਤੀ ਕਾਹਦੀ ਮੰਨਦਾ ਪਿਆ ਤੂੰ?
ਇੱਕ ਮਿੰਟ, ਇੱਕ ਮਿੰਟ। ਜਦੋਂ ਅਸੀਂ ਆਏ ਆ, ਤੂੰ ਆਫ ਕੈਮਰੇ 'ਚ ਉਹ ਕਿਹਾ ਔਨ ਕੈਮਰੇ 'ਚ ਕਿ ਮੈਂ ਵੀਡੀਓ ਡਿਲੀਟ ਕੀਤੀ ਹੈ।
ਬੁਲਾਓ ਸਾਹਿਬ ਨੂੰ, ਕਿੱਥੇ ਹੈ?
ਤੂੰ ਬਣਾ ਰਿਹਾ ਸੀ ਉਦਾਂ?
ਫਿਰ ਗਲਤੀ ਕਾਹਦੀ ਹੈ ਫਿਰ?
ਪਿਆ ਸਾਹਿਬ, ਕੈਮਰੇ 'ਚ ਰਿਕਾਰਡ ਹੋਇਆ ਪਿਆ ਜੀ ਸਭ ਕੁਝ।
ਦਿਖਾਵੇ ਕਿੱਥੇ ਰਿਪੋਰਟ ਕੀਤੀ ਹੈ।
ਲਾਈਵ ਚੱਲਦਾ ਪਿਆ, ਉਹ ਚਾਹੀਏ ਉਹ ਚ ਦਿਖਾ ਦਾਂਗੇ।
ਮੈਡਮ ਕਿੱਥੇ ਹੈ? ਬੁਲਾਈਓ ਮੈਡਮ ਨੂੰ।
ਮੰਨਦਾ ਨਾ ਗਲਤੀ, ਫਿਰ ਹੁਣ ਕਿਉਂ ਬੋਲਦਾ ਮੈਂ?
ਬੁਲਾਈਓ।
ਆ ਲਾ, ਆ ਲਾ, ਕੁੜੀ ਸਾਡੀ ਹੈਗੀ ਹੈ।
ਇੱਕ ਮਿੰਟ ਦੀਦੀ।
ਆ ਕੁੜੀ ਸਾਡੀ
ਇਹ ਤੁਹਾਡੇ ਕੋਲ ਮਾਫੀ ਕਾਦੀ ਮੰਗੀ ਇਹਨੇ? ਇਹਨੇ ਮਾਫੀ ਕਾਦੀ ਮੰਗੀ ਤੁਹਾਡੇ ਕੋਲ ਇਹਨੇ?
ਕਿ ਮੇਰੇ ਤੇ ਵੀਡੀਓ ਬਣ ਗਈ।
ਹਾਂਜੀ।
ਕਿ ਮੇਰੇ ਤੇ ਵੀਡੀਓ ਬਣਾ ਲਈ ਹੈ ਨਾ।
ਮੈਮ, ਕੀ ਸਾਰੀ ਇੱਕ ਮਿੰਟ।
ਕਰੋ ਕਰੋ ਭਾਈ।
ਮੈਮ, ਗੱਲਬਾਤ ਹੋਈ ਹੈ, ਇੱਕ ਵਾਰੀ ਬਰੀਫ ਕਰ ਦਿਓ, ਕਿੱਦਾਂ ਤੁਹਾਨੂੰ ਪਤਾ ਲੱਗਾ ਵੀਡੀਓ ਬਣਾ ਰਹੇ, ਕੀ ਸਾਰੀ ਗੱਲਬਾਤ ਹੋਈ?
ਇਹ ਬਾਥਰੂਮ ਗਿਆ ਸੀ, ਮੈਂ ਨਹਾ ਰਹੀ ਸੀ, ਇਹ ਇੱਕਦਮ ਮੈਂ ਕੱਪੜੇ ਆਪਣੇ ਡਾਲ ਰਹੀ ਸੀ ਤੇ ਇੱਕਦਮ ਮੇਰੀ ਨਜ਼ਰ ਉੱਪਰ ਗਈ ਤੇ ਇਹ ਵੀਡੀਓ ਬਣਾ ਰਿਹਾ ਸੀ ਕੈਮਰੇ 'ਚ। ਔਰ ਜਿੱਦਾਂ ਮੈਂ ਰੋਲਾ ਪਾਇਆ, ਇਹ ਨਿਕਲਿਆ ਨਹੀਂ, ਨਾਲੇ ਇਹਦੀ ਵੀਡੀਓ ਡਿਲੀਟ ਕਰ ਦਿੱਤੀ। ਜਿੱਦਾਂ ਇਹਨਾਂ ਨੂੰ ਫੜਿਆ, ਉੱਦਾਂ ਇਹ ਬਾਹਰ ਨਾ ਨਿਕਲੇ, ਔਰ ਜਿੱਦਾਂ ਇਹ ਬਾਹਰ ਨਿਕਲਿਆ, ਸਭ ਤੋਂ ਮਾਫੀ ਮੰਗੀ ਕਿ ਮੇਰੇ ਤੇ ਗਲਤੀ ਹੋ ਗਈ।
ਹੋਰ ਅੱਗੇ ਆ, ਹੋਰ ਅੱਗੇ ਕਰ, ਹੱਥ ਅੱਗੇ ਕਰ, ਹੱਥ ਕਰ।
ਜਾਣ ਦਿੰਦੇ ਤਾਂ ਸਾਡੀ ਬਦਨਾਮੀ।
ਮੈਮ, ਇਹਦੇ ਫੋਨ ਦੇ ਵਿੱਚੋਂ ਹੋਰ ਵੀ ਵੀਡੀਓਜ਼ ਨਿਕਲੀਆਂ? ਦੇਖੀਆਂ?
ਹਾਂ, ਬਹੁਤ ਵੀਡੀਓਜ਼ ਹੈ ਇਹਦੇ ਫੋਨ 'ਚ, ਬਹੁਤ ਗੰਦੀ ਗੰਦੀ।
ਤੁਸੀਂ ਦੇਖਿਆ ਸੀ ਮੈਡਮ ਸਾਰੀ ਵੀਡੀਓ?
ਮੈਮ, ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਕਿ ਅੱਜ ਕੱਲ ਲਗਾਤਾਰ ਪੰਜਾਬ ਦੇ ਵਿੱਚ ਸਾਰੀਆਂ ਚੀਜ਼ਾਂ ਨਜ਼ਰ ਆ ਰਹੀਆਂ, ਇੱਕ ਤਰ੍ਹਾਂ ਇਸ ਮੁੱਦੇ ਦੇ ਉੱਤੇ ਗੱਲ ਕਰਨ ਨੂੰ ਲੋਕੀ ਵੀ ਜਿਹੜੇ ਆ ਸ਼ਰਮਾਂਦੇ ਆ, ਕੁੜੀਆਂ ਵੀ ਗੱਲ ਕਰਨ ਸ਼ਰਮਾਂਦੀ, ਪਰ ਅੱਜ ਦੇ ਟਾਈਮ ਦੇ ਵਿੱਚ ਚੰਗੀਆਂ ਚੀਜ਼ਾਂ ਨੂੰ ਸਾਈਡ ਤੇ ਕਰਕੇ ਪੋਰਨ ਸਾਈਡ ਨੂੰ ਹਰ ਕੋਈ ਦੇਖਦਾ ਹੈ। ਕੀ ਲੱਗਦਾ ਕਿ ਮੈਮ, ਇਹ ਸਾਈਟਾਂ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ, ਕਿਉਂਕਿ ਚੱਲਣ ਦੇ ਨਾਲ ਫਰਕ ਪੈ ਰਿਹਾ ਕਿ ਜੇ ਨਾ ਚੱਲੀ ਫਿਰ ਜ਼ਿਆਦਾ ਫਰਕ ਪਏਗਾ?
ਸਰ, ਫਾਇਦਾ ਹੈ ਪਰ ਨੁਕਸਾਨ ਵੀ ਹੈ। ਚਲ ਇਹਦਾ ਵੀਡੀਓ ਕੱਲ੍ਹ ਨੂੰ ਸਾਡੇ ਨਾਲ ਕੋਈ ਗਲਤ ਕੰਮ ਕਰ ਜਾਂਦਾ, ਫਿਰ ਕੌਣ ਜ਼ਿੰਮੇਵਾਰ ਸੀ? ਇਹ ਚੀਜ਼ ਬੰਦ ਹੋਣੀ ਚਾਹੀਦੀ, ਨਾਲੇ ਇਹਨੂੰ ਸਜ਼ਾ ਹੋਣੀ ਚਾਹੀਦੀ।
ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ।
ਹਾਂਜੀ।
ਇਹ ਚੀਜ਼ਾਂ ਬੰਦ ਹੋਣੀ ਚਾਹੀਦੀਆਂ, ਬਹੁਤ ਗੰਦੀ ਚੀਜ਼ ਹੈਗੀ ਹੈ, ਨਹੀਂ ਕਰਨੀ ਚਾਹੀਦੀ ਹੈ ਕਿਸੇ ਧੀ ਭੈਣ ਨਾਲ।
ਔਰ ਬਿਲਕੁਲ ਦੇਖੋ, ਭਾਰੀ ਵਿਵਾਦ ਹੋ ਰਿਹਾ ਉਸ ਜਗ੍ਹਾ ਦੇ ਉੱਤੇ ਉੱਪਰ ਕਰ। ਬਿਲਕੁਲ ਦੇਖੋ, ਪੰਜਾਬ ਪੁਲਿਸ ਸਾਹਮਣੇ ਜਿਹੜਾ ਉਹਨੂੰ ਕੁੱਟਿਆ ਵੀ ਜਾ ਰਿਹਾ ਕਿਉਂਕਿ ਉਹ ਗਲਤੀ ਮੰਨਦਾ ਹੈ। ਭਾਜੀ, ਪੁਲਿਸ
ਧਮਕੇ ਲਾਉਂਦੇ ਆ, ਉਹ ਧਮਕੇ ਲਾਉਂਦੇ ਆ, ਤੇਰੇ ਬਾਅਦ ਦੇਖ ਲਾਂਗਾ, ਹੱਥ ਤੇ ਧਮਕੇ ਲਾਉਂਦੇ।
ਔਰ ਬਿਲਕੁਲ ਦੇਖੋ ਜੀ, ਆਪਣਾ ਕੀ ਲੱਗਦਾ ਜੀ?
ਆਪਣਾ
ਉਹ ਭਾਜੀ ਦੇਖੋ, ਕੁੜੀ ਦੇ ਸਾਹਮਣੇ।
ਇੱਕ ਮਿੰਟ, ਇੱਕ ਮਿੰਟ।
ਕੀ ਗੱਲਬਾਤ ਹੈ ਸਾਰੀ? ਤੁਸੀਂ ਕਾਲ ਤੇ ਆਏ ਹੋ, ਕਿੱਦਾਂ ਤੁਹਾਨੂੰ ਪਤਾ ਲੱਗਾ ਤੇ ਕੀ ਬਾਤ ਹੋਈ?
ਸਾਨੂੰ ਇਹਨਾਂ ਨੇ ਸਲਾਹ ਦਿੱਤੀ ਹੈ ਵੀ ਕੋਈ ਇੱਥੇ ਬੰਦਾ
ਇੱਕ ਮਿੰਟ ਅੰਕਲ, ਗੱਲ ਕਰਨ ਦਿਓ ਨਾ ਸਾਨੂੰ।
ਗੱਲ ਕਰਨ ਤੋਂ ਗੱਲ।
ਇੱਕ ਮਿੰਟ ਸ਼ਾਂਤੀ ਰੱਖੋ ਯਾਰ ਸਾਰੇ। ਇੱਥੇ ਦੇਖੋ ਸਰ, ਸਹੀ ਤਰ੍ਹਾਂ ਬਾਈਟ ਦਾ ਦਿਓ ਆਪਣੀ।
ਸ਼ਰਮਾ ਜੀ, ਇੱਕ ਮਿੰਟ, ਪੁਲਿਸ ਵਾਲਿਆਂ ਦੀ ਬਾਈਟ ਲੈ ਲਈਏ ਮਾੜੀ ਜੀ।
ਉਹ ਸ਼ਰਮਾ ਜੀ।
ਬੋਲੋ ਸਰ, ਕੀ ਗੱਲਬਾਤ ਹੋਈ ਹੈ?
ਉਹਨਾਂ ਤੋਂ ਇਤਲਾਹ ਆਈ ਹੈ ਵੀ ਇੱਥੇ ਕੋਈ ਬੰਦਾ ਕਾਬੂ ਕੀਤਾ ਹੋਇਆ। ਠੀਕ ਹੈ, ਇਸ ਸੰਬੰਧ ਵਿੱਚ ਅਸੀਂ ਆਏ ਆ। ਅੱਗੇ ਜੋ ਸਟੇਟਮੈਂਟ ਲਿਖਾਉਣਗੇ, ਉਸ ਹਿਸਾਬ ਨਾਲ ਕਰਦੇ ਡਿਊਟੀ ਅਫਸਰ ਮੌਕੇ ਤੇ ਆਏ।
ਇਨਫੋਰਮੇਸ਼ਨ ਕੀ ਮਿਲੀ?
ਚੀਜ਼ ਨਹੀਂ ਪਤਾ ਲੱਗਦੀ ਵੀ ਲਗਾਤਾਰ ਤੁਹਾਡੇ ਨਾਲ ਜਿਹੜੇ ਦੂਜੇ ਮੁਲਾਜ਼ਮ ਆ, ਉਹ ਵੀ ਖਿੱਚ ਕੇ ਲੈ ਕੇ ਜਾ ਰਹੇ ਆ, ਤੁਸੀਂ ਵੀ ਲੈ ਕੇ ਜਾ ਰਹੇ ਹੋ, ਮੀਡੀਆ ਨੂੰ ਗੱਲਬਾਤ ਨਹੀਂ ਦੱਸ ਰਹੀ। ਇਹ ਕੋਈ ਰਿਸ਼ਤੇਦਾਰ ਹੈ ਕਿਸੇ ਸਰਕਾਰੀ ਅਫਸਰ ਦਾ?
ਮੈਂ ਤੁਹਾਡੇ ਨਾਲ ਮੀਡੀਆ ਤੇ ਗੱਲ ਕਰ ਰਿਹਾ, ਮੈਂ ਕਿੱਥੇ ਕਰ ਰਿਹਾ?
ਨਹੀਂ ਨਹੀਂ, ਮੈਂ ਉਹੀ ਕਹਿ ਰਿਹਾ ਨਾ, ਪਹਿਲੇ ਨਹੀਂ ਕਰ ਰਿਹਾ ਸੀ, ਮੈਂ ਉਹੀ ਪੁੱਛ ਰਿਹਾ ਕਿ ਕੀ ਕਾਰਨ
ਪਹਿਲਾਂ ਵੀ ਇਹੀ ਗੱਲ ਹੋਈ ਹੈ। ਪਹਿਲਾਂ ਵੀ ਇਹ ਇਹਨਾਂ ਦਾ ਕੰਡਕਟਰ ਜਿਹੜਾ, ਉਹਨੇ ਸਾਨੂੰ ਇਹ ਦੱਸਿਆ ਕਿ ਸਾਡੇ ਘਰੇ ਆ ਕੇ ਬਾਥਰੂਮ ਵਿੱਚ ਬੀਬੀ ਦੀ ਕੋਈ ਵੀਡੀਓ ਬਣਾਉਣ ਲੱਗਾ। ਇਹਨਾਂ ਨੇ ਕਿਹਾ ਵੀ ਚਲੋ ਅੱਜ ਕੰਪਲੇਂਟ ਤੇ ਅਸੀਂ ਨਾਲ ਚੱਲਦੇ।
ਕੋਈ ਫੋਨ ਵਗੈਰਾ ਹਿਰਾਸਤ 'ਚ ਲਿੱਤਾ ਗਿਆ ਤੁਹਾਡੇ ਵੱਲੋਂ ਕੁਝ?
ਡਿਊਟੀ ਅਫਸਰ ਦਾ ਕੰਮ ਉਹਨੇ ਮੌਕੇ ਸਭ ਕੁਝ ਕਰਨਾ।
ਨਹੀਂ, ਉਹ ਤਾਂ ਗੱਲ ਹੀ ਨਹੀਂ ਕਰ ਰਹੇ ਨਾਲ ਦੱਸ ਉਹ ਗੱਲ ਹੀ ਨਹੀਂ ਕਰ ਰਹੇ।
ਜਿਹੜੇ ਆ ਹੁਣ ਬੁਲਾ ਰਹੇ ਹੋ ਤੁਸੀਂ?
ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਨਾ।
ਮੈਂ ਕਿਹਾ ਸਰ, ਡਿਊਟੀ ਅਫਸਰ ਜਿਹੜੇ ਆ ਤੁਸੀਂ ਬੁਲਾ ਰਹੇ ਹੋ ਹੁਣ ਇੱਥੇ ਕਿਹੜਾ ਥਾਣਾ ਪੈਂਦਾ ਹੈ?
ਬੁਲਾ ਲਿਆ ਜੀ, ਬੁਲਾ ਲਿਆ। ਇਹ ਚੌਂਕੀ ਫੋਕਲ ਪੁਆਇੰਟ ਤੋਂ ਆ ਰਿਹਾ ਡਿਊਟੀ ਅਫਸਰ ਜੀ, 1 ਨੰਬਰ ਵੀ ਦਾ 8 ਨੰਬਰ ਦਾ।
ਅੱਛਾ, ਜਿਹੜੀ ਵੀਡੀਓ ਡਿਲੀਟ ਕਰ ਚੁੱਕਾ ਵਾ, ਉਹ ਰਿਕਵਰ ਕੀਤੀ
ਤੋ ਤਸਵੀਰਾਂ ਜਿਹੜੀਆਂ ਵਾ ਤੁਹਾਨੂੰ ਦਿਖਾ ਰਹੇ ਹਾਂ ਵਾਰ-ਵਾਰ। ਇਹਨਾਂ ਵੱਲੋਂ ਕਹਿਣਾ ਹੈ ਕਿ ਗਲੀ ਦੇ ਉੱਪਰ ਆਈ ਜਿਹੜੀ ਹੈ ਚੌਕੀ ਲੱਗਦੀ ਹੈ।
ਮੈਂ ਨਹੀਂ ਦੇਖਣਾ, ਡਿਊਟੀ ਅਫਸਰ ਨੇ ਆ ਕੇ ਚੈੱਕ ਕਰਨਾ ਸਰ।
ਕਦੋਂ ਤੱਕ ਆ ਰਹੇ ਡਿਊਟੀ?
ਆ ਰਿਹਾ ਡਿਊਟੀ ਅਫਸਰ ਨੂੰ।
ਸਰ, ਘੰਟਾ ਹੋ ਗਿਆ ਇੱਕ ਵਾਰਦਾਤ ਨੂੰ, ਉਹ ਕਹਿੰਦੇ ਇੱਕ ਘੰਟੇ ਤੋਂ ਪਹਿਲਾਂ ਆਪ ਦੱਸ।
ਮਾਨ ਜੀ, ਸਾਨੂੰ ਹੁਣ ਇਤਲਾਹ ਆਈ, ਅਸੀਂ ਇਨਫੋਰਮ ਕਰਤਾ ਆ ਰਹੇ।
ਕਿਹੜੇ ਥਾਣੇ ਤੋਂ ਆਏ ਹੋ?
ਪੀਸੀਆਰ ਤੋਂ ਆਏ।
ਪੀਸੀਆਰ।
ਕਰੋ ਗੱਲ, ਕਰੋ ਗੱਲ ਕਰੋ।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ।
ਨਹੀਂ, ਤੁਸੀਂ ਕਹਿ ਦੋ।
ਸਰ, ਕੋਈ ਫੋਨ ਵਗੈਰਾ ਤੁਹਾਡੇ ਵੱਲੋਂ
ਮੇਰੀ ਗੱਲ ਸੁਣੋ ਬਾਬਾ ਜੀ, ਤੁਸੀਂ ਇੱਕ ਕੰਮ ਕਰੋ, ਇਹਦਾ ਬਿਆਨ ਲਵੋ ਕਿ ਮੈਂ ਗਲਤੀ ਕੀਤੀ ਹੈ, ਜੋ ਬਿਆਨ ਦੇਣਗੇ ਕਾਰਵਾਈ ਕੀਤੀ ਜਾਊਗੀ।
ਜੋ ਬਿਆਨ ਦੇਣਗੇ ਉਹ ਤੇ ਕਾਰਵਾਈ ਕੀਤੀ ਜਾਊਗੀ। ਜੋ ਲਿਖੀ ਬਿਆਨ ਦੇਣਗੇ।
ਤੁਸੀਂ ਬਿਆਨ ਲੈਣ ਚੌਕੀ ਦਾ ਲਵਾਂਗੇ, ਤੁਸੀਂ ਇੱਥੇ ਲਾਉਣਾ।
ਚੌਕੀ ਵਾਲੇ ਆ ਰਹੇ ਆ, ਇਹਨਾਂ ਨੇ ਬੁਲਾ ਲਿਆ ਵਾ।
ਇਹਨਾਂ ਨੇ
ਇਹ ਬਿਆਨ ਨਹੀਂ ਲੈਂਦੇ, ਇਹਨਾਂ ਦਾ ਕੰਮ ਆ ਮਾਹੌਲ ਨੂੰ ਥੋੜਾ ਠੰਡਾ ਕਰਨਾ ਮੌਕੇ ਤੇ ਆ ਕੇ। ਤੁਹਾਡੇ ਵੱਲੋਂ ਇੰਟੀਮੇਟ ਕੀਤਾ ਗਿਆ?
ਤੇ ਬਾਈ ਕਹਿੰਦਾ ਮਕਸੂਦਾ।
ਫੋਨ ਕੀਤਾ ਸੀ ਤੇ ਲੇਡੀ ਆਪਣਾ ਵੀਡੀਓ ਬਣਾ ਰਿਹਾ ਤੇ ਮੌਕੇ ਤੇ ਪਹੁੰਚੇ ਆ, ਜਦੋਂ ਬਿਆਨ ਉੱਤੇ ਕਾਰਵਾਈ ਕੀਤੀ ਜਾਏਗੀ।
ਕੋਈ ਸਰ ਫੋਨ ਦੀ ਰਿਕਵਰੀ ਤੁਹਾਡੇ ਵੱਲੋਂ ਹਜੇ ਤੱਕ ਕੋਈ ਹੋਈ ਹੋਵੇ? ਸਰ ਕਿਸ
ਕਿਹੜੀ ਕੰਪਨੀ 'ਚ ਕੰਮ ਕਰਦਾ?
ਉਹ ਪਤਾ ਕਰਦੇ, ਮੈਂ ਦੱਸੋ ਸਾਨੂੰ।
ਸਰ ਕਿਸ
ਆਜੋ ਆਜੋ, ਦੇਖੋ ਦੇਖੋ, ਪੁੱਛੋ।
ਸਰ ਕਿਸ ਨਿਗਾਹ ਦੇ ਨਾਂ ਦੇ ਦਿਓ ਸਰ।
ਪੁੱਛੋ, ਆ ਕੇ ਪੁੱਛੋ।
ਕਿਹਾ ਜਾ ਰਿਹਾ ਸਾਨੂੰ ਇਹਨਾਂ ਦੀ ਜਲੰਧਰ ਦੀ ਪੁਲਿਸ ਕਮਿਸ਼ਨਰ ਐਨਕਾਊਂਟਰ ਨਿਊਜ਼ ਚੈਨਲ ਦੇ ਉੱਤੇ ਤੁਸੀਂ ਤਸਵੀਰਾਂ ਦੇਖਦੇ ਪਏ ਹੋ।
ਮਹਿਲਾ ਹੈ ਤੇ ਮਹਿਲਾ
ਦੱਸਤਾ ਜੀ ਪਹਿਲਾਂ।
ਚਲੋ ਮੈਨੂੰ ਵੀ ਦੁਬਾਰਾ ਦੱਸ ਦਿਓ।
ਦੱਸ ਦਿਓ, ਕੋਈ ਨਹੀਂ ਹੁਣ ਆਏ। ਉਹ ਮਾਈਕ ਨੂੰ ਨਾ ਹੱਥ ਲਾਓ ਕਰੋ।
ਤੁਸੀਂ ਦੱਸ ਦਿਓ।
ਮਾਈਕ ਨੂੰ ਨਾ ਹੱਥ ਲਾਓ ਸ਼ਰਮਾ ਜੀ ਦੇ।
ਤੁਸੀਂ ਮਾਮਾ, ਤੁਸੀਂ ਦੱਸੋ ਕੀ ਮਾਮਲਾ?
ਹਾਂ, ਤੁਸੀਂ ਤੇ
ਹਾਂ, ਦੱਸੋ।
ਨੂੰ ਤੋਂ ਇਤਲਾਹ ਹੀ ਆ ਵੀ ਇੱਥੇ ਕੋਈ ਸ਼ੱਕੀ ਬੰਦਾ ਫੜਿਆ, ਅਸੀਂ ਮੌਕੇ ਤੇ ਆ ਗਏ ਜੀ। ਅੱਗੇ ਜੋ ਸਟੇਟਮੈਂਟ ਲਿਖਾਉਣਗੇ ਉਹਦੇ ਨਾਲ ਕਾਰਵਾਈ ਕਰਾਂਗੇ।
ਨਹੀਂ, ਮੌਕੇ ਮੌਕੇ ਤੇ ਡਿਊਟੀ ਅਫਸਰ ਤਾਂ ਆ ਰਿਹਾ।
ਡਿਊਟੀ ਅਫਸਰ ਆ ਰਿਹਾ ਮੌਕੇ ਤੇ। ਅਫਸਰ ਬੁਲਾਇਆ ਜੀ,
ਨਹੀਂ, ਤੁਹਾਡੇ ਕੋਲ ਸ਼ਿਕਾਇਤ ਸ਼ਿਕਾਇਤ ਕੀ ਆਈ ਹੈ?
ਤੁਸੀਂ ਮੌਕਾ ਕੀ ਦੇਖਿਆ ਜੀ ਇੱਥੇ ਆ ਕੇ?
ਕੀ ਤੁਸੀਂ ਆ ਕੇ ਇੱਥੇ ਆ ਕੇ ਦੇਖਿਆ ਜੀ?
ਕੰਪਲੇਂਟ ਨਹੀਂ ਹੈ ਤੇ ਆਇਆ, ਤੁਸੀਂ ਸਾਡੇ ਕੋਲ ਆਏ ਆ, ਕੰਪਲੇਂਟ ਜੋ ਲਿਖਾਊਗਾ ਉਸ ਹਿਸਾਬ ਨਾਲ ਡਿਊਟੀ ਅਫਸਰ।
ਉਹ ਕਹਿੰਦੇ ਕੰਪਲੀਟਡ ਕੋਈ ਆਇਆ ਨਹੀਂ ਸਾਡੇ ਕੋਲ ਅੱਗੇ ਹਲੇ। ਤੁਸੀਂ ਖੜੇ ਹੋ, ਕਹਿੰਦੇ ਆਇਆ ਨਹੀਂ ਕੋਈ ਹਲੇ।
ਤੁਸੀਂ ਮੇਰੇ ਨੂੰ ਫੜਿਆ ਕਿਉਂ ਹੋਇਆ?
ਹਾਂਜੀ।
ਜੇ ਕੰਪਲੇਂਟ ਕੋਈ ਨਹੀਂ ਆਈ ਤਾਂ?
ਕੰਪਲੇਂਟ ਵਾਲੇ ਆ ਘਰ ਵਾਲੇ ਖੜੇ ਇੱਥੇ, ਤੇ ਜੋ ਬਿਆਨ ਖਾਣਗੇ ਉਹਦੇ ਮੁਤਾਬਕ ਕਾਰਵਾਈ ਕਰ ਡਿਊਟੀ ਅਫਸਰ।
ਕੀ ਤੁਸੀਂ ਬੰਦੇ ਨੂੰ ਪਕੜਿਆ ਹੋਇਆ, ਕਿਉਂ ਪਕੜਿਆ?
ਪਕੜਿਆ ਜੋ ਸਾਨੂੰ ਦੱਸ ਰਹੇ ਆ, ਜੇ ਤੁਸੀਂ ਦੱਸ ਰਹੇ
ਕੀ ਕੀ ਦੱਸ ਰਹੇ?
ਅਸੀਂ ਕੀ ਦੱਸਦੇ
ਅਸੀਂ ਕੀ ਦੱਸ ਰਹੇ? ਪੁੱਛ ਰਹੇ ਤੁਹਾਨੂੰ।
ਆਪਾਂ ਪੁੱਛ ਰਹੇ
ਪੁੱਛ ਰਹੇ।
ਦੱਸ ਰਿਹਾ ਜੀ, ਕਹਿੰਦੇ ਵੀਡੀਓ ਬਣਾਉਣ ਲੱਗਾ ਸੀ ਕਿਸੇ ਦੀ।
ਕਿਹਦੀ ਵੀਡੀਓ ਬਣਾਉਣ ਲੱਗਾ ਸੀ?
ਉਹ ਆਪੇ ਦੱਸਣਗੇ, ਘਰ ਵਾਲੇ ਦੱਸਣਗੇ ਕਿਹਦੀ ਬਣਾਉਣ ਲੱਗਾ।
ਨਹੀਂ, ਤੁਸੀਂ
ਤੁਹਾਨੂੰ ਕੀ ਪਤਾ ਲੱਗਾ ਇੰਨੀ ਦੇਰ ਦਾ?
ਸਾਨੂੰ ਜੋ ਪਤਾ ਲੱਗਾ ਤੁਹਾਨੂੰ ਦੱਸ ਦਿੱਤਾ ਜੀ।
ਅੱਛਾ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਪੜ੍ਹ ਜੋਗਿੰਦਰਪਾਲ ਐਸੇ।
ਕਿਹੜੀ ਜਗ੍ਹਾ ਤੋਂ ਆਏ ਜੀ?
PCR ਤੋਂ ਆਏ ਜੀ।
PCR ਤੋਂ ਆਏ। ਗੱਲ ਪੂਰੀ ਦੱਸ ਦਿਓ ਜੀ, ਕੋਈ ਭਾਜੀ ਹਰਜ ਕੋਈ ਨਹੀਂ।
ਜੀ, ਜੋ ਕੁਛ ਸਾਨੂੰ ਪਤਾ
ਪਰਦਾ ਨਾ ਪਾਓ, ਗੱਲ ਨੂੰ ਪੂਰਾ ਕਲੀਅਰ ਕਰੋ।
ਗੱਲ ਪੂਰੀ ਦੱਸ ਦਿਓ, ਗੱਲ ਪੂਰੀ ਦੱਸ।
ਜੋ ਘਰ ਦੇ ਸਟੇਟਮੈਂਟ ਹੋਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਓਕੇ ਓਕੇ, ਨਹੀਂ ਘਰ ਦੇ ਸਟੇਟਮੈਂਟ ਦਿੱਤੀ ਨਹੀਂ ਤੁਹਾਨੂੰ?
ਬਿਲਕੁਲ ਬਿਲਕੁਲ, ਦੇਖੋ ਜੀ ਅਸ਼ਲੀਲ
ਵਿਅਕਤੀ ਵੱਲੋਂ ਜਿਹੜਾ ਕੁੱਟਮਾਰ ਕੀਤੀ ਜਾ ਰਹੀ ਹੈ।
ਭਾਜੀ, ਕਿੱਦਾਂ ਦੇਖਦੇ ਹੋ ਲੋਕ ਇਦਾਂ ਦੇ ਜਿਹੜੇ ਗਲਤ?
ਲੋਕਾਂ ਜਿਨ੍ਹਾਂ ਰੰਗ ਕੀਤਾ ਮਹੱਲੇ ਜਾ ਲੋਕਾਂ ਨੇ ਉਹਨੇ।
ਨਹੀਂ, ਇਦਾਂ ਆਨਲਾਈਨ ਬੰਦੇ ਨੂੰ ਬੁਲਾਉਣਾ ਨਹੀਂ ਚਾਹੀਦਾ।
ਭਾਜੀ, ਆਨਲਾਈਨ ਨੂੰ ਬੁਲਾਉਣਾ ਨਹੀਂ ਚਾਹੀਦਾ।
ਆਨਲਾਈਨ ਬੰਦੇ ਨੂੰ ਬੁਲਾਉਣਾ ਨਹੀਂ ਚਾਹੀਦਾ।
ਕਦੀ ਵੀ ਨਹੀਂ ਬੁਲਾਇਆ ਜਾਣਾ ਭਾਈ ਲੋਕਾਂ ਨੂੰ ਤੈਨੂੰ ਤਾਂ।
ਇਦਾਂ ਦਾ ਭਾਈ ਘਰ ਦੇ ਅੱਗੇ ਪੰਜਾਬ ਦਾ ਮਾਹੌਲ ਬੜਾ ਖਰਾਬ ਚੱਲ ਰਿਹਾ, ਕਿੱਦਾਂ ਦੇਖਦੇ ਹੋ?
ਹੁਸ਼ਿਆਰਪੁਰ ਨਾਲ ਵੱਡਾ ਕਾਂਡ ਹੋਇਆ, ਤੁਹਾਨੂੰ ਸ਼ਰਮ ਤਾਂ ਲੋਕਾਂ ਦੀ ਤੱਕ ਸ਼ਰਮ ਕਰੋ ਮਾੜੀ। ਤੁਹਾਨੂੰ ਕੋਈ ਆਪਣੇ ਘਰ ਬੁਲਾ ਰਿਹਾ, ਕੋਈ ਸਮੇਂ ਬੁਲਾ ਰਿਹਾ ਆਪਣਾ।
ਚਲੋ ਭਾਜੀ, ਵਿਸ਼ਵਾਸ ਨਹੀਂ ਬੁਲਾਇਆ ਤੁਸੀਂ ਘਰ।
ਕੌਣ ਬੁਲਾਵੇ ਲੋਕਾਂ ਨੇ ਤਾਂ ਦੱਸੋ ਮੈਨੂੰ ਪਹਿਲਾਂ। ਉੱਤੋਂ ਗਲਤੀ ਮੰਨਦਾ ਪਿਆ।
ਇਹਨਾਂ ਪਈ ਹੋ ਸਹੀ ਸਹੀ ਬੋਲੀ।
ਸਹੀ ਦੱਸ ਪਹਿਲੇ ਤੂੰ।
ਕਿਉਂ ਪਕੜਿਆ, ਕਿਉਂ ਪਕੜਿਆ?
ਸਹੀ ਦੱਸੂਗਾ ਤਾਂ ਬਚਾ ਹੈ।
ਬਸ ਕਿਉਂ ਥੋੜਾ ਪਿੱਛੇ ਕਰ ਲੈ ਮਾਈਕ।
ਮਚਾ।
ਸੱਚ ਹੈ। ਤੇ ਬੇਟਾ, ਤੇਰੇ ਘਰ 'ਚ ਭੈਣ ਹੈਗੀ ਹੈ, ਧੀ ਹੈਗੀ ਹੈ, ਤੈਨੂੰ ਆਪਣੇ ਨੀ ਪਤਾ ਲੱਗਾ ਇਹ ਵੀ ਕਿਸੇ ਧੀ ਭੈਣ ਸੀ? ਤੈਨੂੰ ਕੋਈ ਸ਼ਰਮ ਹੈਗੀ ਇਸ ਚੀਜ਼ ਦੀ? ਤੈਨੂੰ ਗਲਤੀ ਮਹਿਸੂਸ ਕਰਦਾ ਤੂੰ? ਗਲਤੀ ਮਹਿਸੂਸ ਕਰਦਾ? ਇੱਕ ਕਹਿੰਦੇ ਹੋਰ ਵੀਡੀਓ ਵੀ ਤੇਰੇ ਮੋਬਾਈਲ 'ਚ ਹੈਗੀਆਂ ਹੈਗੀਆਂ, ਗਰੁੱਪ 'ਚ ਆਈਆਂ ਹੋਈਆਂ। ਗਰੁੱਪ ਦੇ ਵਿੱਚ ਨਹੀਂ ਨਹੀਂ, ਇਦਾਂ ਦੇ ਗਰੁੱਪ ਚ ਆਈਆਂ, ਇਹਦਾ ਮਤਲਬ ਤੁਹਾਡੀ ਗੰਦਗੀ ਤੁਹਾਡੇ ਦਿਮਾਗ ਦੇ ਵਿੱਚ ਤੁਹਾਡੇ ਦਿਮਾਗ ਦੇ ਵਿੱਚ
ਏਦਾਂ ਦੇ ਗੰਦੇ ਗਰੁੱਪ ਆਪਾਂ ਰੱਖੇ ਕਿਉਂ ਹੋਏ? ਏਦਾਂ ਦੇ ਗੰਦੇ ਗਰੁੱਪ ਬਣਾਏ ਹੋਏ ਮਾਨਸਿਕਤਾ ਉੱਤੇ
ਆਜੋ, ਕਰ ਲਓ ਮੈਂ।
ਤੁਹਾਡੇ ਦਿਮਾਗ 'ਚ ਇੰਨੀ ਗੰਦਗੀ ਭਰੀ ਹੋਈ ਹੈ। ਹੈਂ, ਤੁਹਾਡੇ ਦਿਮਾਗ 'ਚ ਇੰਨੀ ਗੰਦਗੀ ਭਰੀ ਹੋਈ। ਕਿੱਥੇ ਰਹਿੰਦੇ ਹੋ ਭਾਈ ਸਾਹਿਬ ਤੁਸੀਂ?
ਬ੍ਰਦਰ, ਤੁਹਾਡੇ ਫੋਨ ਦੇ ਵਿੱਚ ਲਗਭਗ 150 ਪੌਰਨਸ ਵੀਡੀਓ ਕਿਹਦੀਆਂ ਨੇ?
ਕਿੱਥੇ ਰਹਿੰਦੇ ਹੋ?
ਕਿੱਥੋਂ ਰਹਿੰਦੇ ਹੋ?
ਤੁਹਾਨੂੰ ਸ਼ੌਂਕ ਹੈ ਪੋਰਨ ਵੀਡੀਓ ਦੇਖਣ ਦਾ?
ਪ੍ਰਧਾਨ ਜੀ, ਗੱਲ ਸੁਣੋ।
ਇਹਦਾ ਰੋਵਣ ਮੁਕਾ।
ਪਰਸਨਲ ਉਹਦੇ ਫੋਨ ਦੇ ਵਿੱਚ 150 ਵੀਡੀਓ ਹੈਗੀਆਂ ਵਾ ਉਹਦੀਆਂ ਜੀ, 150 ਫੋਨ ਵੀਡੀਓ ਹੈ।
ਇਹ ਵੀ ਬਹੁਤ ਕੰਮ ਕਰਦੇ ਪਏ। 4 ਸਾਲਾਂ ਦੀ ਕੁੜੀ ਉੱਥੇ ਪ੍ਰੀਤ ਨਗਰ ਮੈਂ ਖੁਦ ਦੇਖਿਆ। 4 ਸਾਲਾਂ ਦੀ ਕੁੜੀ ਨੂੰ ਸਕੂਲੋਂ ਲੈ ਕੇ ਆਇਆ, ਉਹਨੂੰ ਫੜ
ਅਸੀਂ ਕਿੱਥੇ ਕਵਰੀ ਕੀਤਾ ਹਾਲ, ਅਸੀਂ ਕਵਰੀ ਕਰਕੇ ਆਏ ਉੱਥੇ ਜਾ ਕੇ, ਹਾਂਜੀ।
ਕੀਤੀ ਸੀ ਨਾ।
ਦਬਾਬਾ ਚੌਂਕ ਦੇ, ਹਾਂਜੀ।
ਹਾਂ, ਮੇਰੀ ਕੋਲ ਆ ਰਿਹਾ ਸੀ। ਅੱਜ ਇਹਨੂੰ ਨਾ ਛੱਡਿਆ ਨਾ ਜਾਵੇ।
ਉਦਾਂ ਵੀ ਉਹਦੇ ਫੋਨ 'ਚ 100 ਤੋਂ 150 ਫੋਨ।
ਇਹ ਭਈਏ ਵੀ ਬਹੁਤ ਜ਼ਿਆਦਾ ਕੰਮ ਕਰਨ ਲੱਗ ਗਏ ਆ, ਨੇਪਾਲੀ ਹੈਗਾ ਮੇਰਾ ਖਿਆਲ।
ਫੋਨ 'ਚ ਅੱਗੇ ਵੀ 150 200 ਫਿਲਮਾਂ ਹੋਰ ਪਈਆਂ।
ਪਈਆਂ, ਇਹਨੂੰ ਇਹ ਕਿਉਂ ਛੱਡੀ ਕਿਉਂ ਜਾ ਰਹੇ ਹੋ?
ਨਹੀਂ, ਉਹ ਕਹਿੰਦਾ ਮੇਰੇ ਗਰੁੱਪ 'ਚ ਆਈ ਆ, ਮੈਨੂੰ ਗਰੁੱਪ ਬਣਾਇਆ ਹੈ, ਉਹਦੇ ਵਿੱਚ।
ਨਹੀਂ ਪੰਜਾਬ ਪੁਲਿਸ ਆਈ ਹੈ, ਉਹਨੂੰ ਫੜ ਕੇ ਲੈ ਕੇ ਜਾ ਰਹੀ ਹੈ, ਨਾ ਕੋਈ ਬਿਆਨ ਨੋਟ ਕਰ ਰਹੀ ਹੈ ਪਰਿਵਾਰ ਦੇ।
ਇਹਨੇ ਛੱਡ ਦੇਣਾ ਜੀ, ਪੈਸਾ ਲੈ ਕੇ ਨਾ ਛੱਡ ਦੇਣਾ।
ਅੱਛਾ, ਪੈਸਾ
ਪੈਸਾ ਲੈ ਕੇ ਛੱਡ ਦਿੰਦੀ ਹੈ।
ਉਹ ਕਹਿੰਦੇ ਬਿਆਨ ਲਿਖਾਓ, ਉਹ ਕਹਿੰਦੇ ਬਿਆਨ ਲਿਖਾਓ।
ਕੋਈ ਸਜ਼ਾ ਨਹੀਂ ਦੇਣੀ। ਸਜ਼ਾ ਦੇਣੀ ਤਾਂ ਆਪਾਂ ਖੁਦ ਦੇਖਦੇ ਹਾਂ ਇਹਨੂੰ, ਆਪਾਂ ਤੁਹਾਡੇ ਨਾਲ ਆ। ਇਹਦਾ ਕਾਲਾ ਮੂੰਹ ਕਰੋ, ਕਾਲਾ ਰੋਹਣ ਮੰਗਾਓ, ਖੋਤੇ ਪਰ ਬਿਠਾਓ, ਗਲੀ ਗਲੀ ਸ਼ੋਕ ਪਿਆਰ ਸਾਰਾ ਇਹਨੂੰ ਮਹੱਲੇ ਘੁਮਾ ਦਿਓ। 10 ਸਾਰੀ ਆਲ ਇੰਡੀਆ ਮਹੱਲੇ 'ਚ ਪਤਾ ਲੱਗੇ, 10 ਮਹੱਲੇ 'ਚ ਕੋਈ ਬੰਦਾ ਕੰਮ ਨਾ ਇਦਾਂ ਦਾ ਕਰੇ। ਅੱਜ ਇਹਨੂੰ ਛੱਡਿਆ ਜਾਵੇ, ਉਹ ਜ਼ਿੰਦਗੀ ਉਹਦੀ।
ਚਲੋ, ਅੱਜ ਉਹ ਭੈਣ ਨੇ ਦੇਖ ਲਿਆ ਵਾ ਤੇ ਤੇ ਜਿਹੜੀਆਂ ਬਾਕੀਆਂ ਭੈਣਾਂ ਦੇ ਜਿਹੜੀ ਇਹਨੇ ਜ਼ਿੰਦਗੀ ਖਰਾਬ ਕੀਤੀ, ਵੀਡੀਓ ਬਣਾਈਆਂ ਹੋਈਆਂ ਜਿਹੜੀਆਂ।
ਭੈਣ ਨੇ ਦੇਖ ਲਿਆ। ਉਹਨਾਂ ਦੇ ਬੱਚੇ ਰੁੱਲ ਗਏ, ਉਹਨਾਂ ਦੇ ਬੱਚੇ ਵੀ ਰੁੱਲ ਜਾਣੇ ਆ। ਕੱਲ ਨੂੰ ਅੰਦਰ ਬਲਕਾਰ ਕਰਕੇ ਅੰਦਰ ਮਾਰ ਛੱਡ ਮਾਰ ਜਾਵੇ ਤੇ ਕਿਹੜਾ ਜ਼ਿੰਮੇਦਾਰ ਆ? ਪੰਜਾਬ ਪੁਲਿਸ ਨੇ ਕੀ ਕਰਨਾ? ਪੰਜਾਬ ਪੁਲਿਸ ਇੱਕ ਕਿਸਮ ਦਾ ਪੈਸਾ ਲੈ ਕੇ ਬੰਦੇ ਨੂੰ ਛੱਡ ਦਿੰਦੀ, ਕੋਈ ਸਜ਼ਾ ਨਹੀਂ ਦਿੰਦੀ।
ਮਤਲਬ ਲੇਡੀਜ਼ ਆਪਣੇ ਘਰ ਵਿੱਚ ਵੀ ਸੇਫ ਨਹੀਂ ਰਹੀਆਂ।
ਹਾਂ।
ਕਹਿ ਸਕਦੇ ਆ ਹੁਣ ਅਸੀਂ ਲੇਡੀਜ਼ ਘਰ 'ਚ ਸੇਫ ਨਹੀਂ ਆ, ਕੀ ਕਰਨਾ ਚਾਹੀਦਾ ਹੁਣ?
ਹਾਂ, ਇਹਨੂੰ ਧੁੱਪੇ ਬਿਠਾਓ।
ਮੈਂ ਕਿਹਾ ਧੀਆਂ ਭੈਣਾਂ ਆਪਣੀਆਂ ਘਰ ਦੇ ਵਿੱਚ ਸੇਫ ਨਹੀਂ ਰਹਿ ਗਈਆਂ ਹੁਣ ਫਿਰ।
ਨਹੀਂ ਹੈਗੀਆਂ, ਨਹੀਂ ਹੈਗੀਆਂ। ਇਹ ਬੱਚੇ 4 ਸਾਲਾਂ ਦੀ ਜ਼ਿੰਦਗੀ ਕੀ ਹੁੰਦੀ ਬੱਚੇ ਨੂੰ? ਕੁਛ ਵੀ ਨਹੀਂ ਹੈ। ਇਹਨੂੰ ਏਦਾਂ ਨਾ ਛੱਡੋ ਜੀ, ਇਹਨੂੰ ਉਠਾਓ, ਇਹਨੂੰ ਧੁੱਪੇ ਬਿਠਾਓ।
ਸਕਦੇ ਹੋ ਅੱਜ ਜਿਹੜਾ
ਇਹਨੂੰ ਲੈ ਕੇ ਜਾਓ ਧੁੱਪੇ।
ਇਹਨਾਂ ਦੀ ਕੰਪਨੀ ਤੇ ਨਹੀਂ ਐਕਸ਼ਨ ਹੋਣਾ ਚਾਹੀਦਾ ਜਿਹੜੀ ਕੰਪਨੀ ਚੋਂ ਆਇਆ ਵਾ?
ਕੰਪਨੀ ਐਕਸ਼ਨ ਲਓ, ਏਦਾਂ ਕਿਉਂ ਭੇਜਿਆ? ਜੇ ਗਰੁੱਪ ਮੰਗਾਣੇ ਆਪਣੇ ਆਪ ਬੰਦਾ ਚੱਲ ਜਾਂਦਾ, ਸਭ ਖੁੱਲੇ ਆ, ਸਾਰੇ ਮੈਡੀਕਲ ਖੁੱਲੇ ਆ। ਏਦਾਂ ਦੀ ਗਲੀ ਮਹੱਲਿਆ ਜੀ ਹਰ ਕੋਈ ਵੜ ਜਾਊਗਾ, ਹਰ ਕਿਸੇ ਗਰੁੱਪ ਲੈ ਲਿਆ, ਕੁਛ ਕਰ ਲਿਆ।
ਇੱਕ ਹੋਰ ਵਿਅਕਤੀ ਹੈ।
ਇਹਨੂੰ
ਸਰ, ਕਿਸ ਨਿਗਾਹ ਦੇ ਨਾਲ ਦੇਖਦੇ ਹੋ? ਹਜੇ ਹੁਸ਼ਿਆਰਪੁਰ ਵਾਲਾ ਜਿਹੜਾ ਕਾਂਡ ਹੈ ਕੋਈ ਭੁੱਲਿਆ ਨਹੀਂ ਸੀਗਾ। ਉਸ ਤੋਂ ਬਾਅਦ ਜੇ ਗੱਲ ਕਰੀਏ, ਹੁਣ ਇੱਕ ਵਿਅਕਤੀ ਆਂਦਾ ਹੈ ਘਰ ਦੇ ਅੰਦਰ, ਬਲੱਡ ਸੈਂਪਲ ਲੈ ਕੇ ਜਾਂਦਾ ਹੈ। ਹਰ ਕੋਈ ਵਿਅਕਤੀ ਅੱਜ ਦੇ ਸਮੇਂ ਦੇ ਵਿੱਚ ਆਪਣੇ ਜੋ ਪੰਜਾਬ ਦੇ ਹਾਲਾਤ ਇੰਨੇ ਖਰਾਬ ਹੋ ਗਏ ਕਿ ਕਿਸੇ ਨੂੰ ਆਪਣੇ ਘਰ ਦੇ ਅੰਦਰ ਨਹੀਂ ਵੜ ਸਕਦਾ, ਹੁਣ ਵਾਸ਼ਰੂਮ ਵੀ ਜਿਹੜਾ ਆ ਕੋਈ ਨਹੀਂ ਜਾਂਦਾ। ਕਿਸ ਨਿਗਾਹ ਦੇ ਨਾਲ ਦੇਖਦੇ ਹੋ ਇਸ ਚੀਜ਼ ਨੂੰ?
ਅਸੀਂ ਦੇਖੋ ਜੀ, ਅਸੀਂ ਕਵਾੜ ਨੂੰ ਸਾਰੀ ਬੰਦੇ ਆ, ਅਸੀਂ ਜਾਂਦੇ ਹਰ ਕਿਸੇ ਦੇ ਅੰਦਰ ਜਾਂਦੇ ਆ।
ਕਿਤੇ ਨਾ ਕਿਤੇ ਇਸ ਚੀਜ਼ ਦਾ ਫਰਕ ਤੁਹਾਨੂੰ ਵੀ ਪਏਗਾ।
ਹਾਂ, ਹਰ ਕਿਸੇ ਦੇ ਆਪਾਂ ਵੀ ਜਿੱਦਾਂ ਇਹ ਜਾਂਦੇ ਆ ਕਿ ਸਾਨੂੰ ਵੀ ਫਰਕ ਪੈਣਾ ਵਾ। ਅਗਲੇ ਕਹਿੰਦੇ ਲੈ ਵੀ ਇਹ ਵੀ ਉਹਨਾਂ ਨਾਲ ਹੀ ਹੈਗੇ ਆ, ਆਪਾਂ ਕਿਉਂ ਅੰਦਰ ਵਾੜੀਏ? ਇੱਕ ਕਿਸਮ ਦਾ ਆਪਾਂ ਵੀ ਮਾਲ ਖਰੀਦਦੇ ਆ, ਪੈਸਾ ਦੇ ਕੇ ਚੀਜ਼ ਖਰੀਦਦੇ ਆ, ਸਾਡਾ ਬਿਜ਼ਨਸ ਹੈ ਵੀ ਕੱਲ ਨੂੰ ਸਾਡੇ ਉੱਪਰ ਵੀ ਅਸਰ ਪੈਂਦਾ ਵਾ। ਇਹ ਚੀਜ਼ਾਂ ਦਾ ਸਾਡੇ ਉੱਪਰ ਵੀ ਪਊਗਾ। ਕੱਲ ਨੂੰ ਸਾਡੀਆਂ ਭੈਣਾਂ, ਧੀਆਂ ਭੈਣਾਂ ਕਹਿੰਦੀਆਂ ਲੈ ਵੀ ਇਹ ਵੀ ਉਹਨਾਂ ਵਿੱਚ ਹੀ ਨੇ, ਤੇ ਆਪਾਂ ਨੂੰ ਕੋਠੇ ਤੋਂ ਵੀ ਜਾਣ ਦੀ ਇਜਾਜ਼ਤ ਨਹੀਂ ਹੋਊਗੀ।
ਹਾਂਜੀ, ਬੋਲੋ।
ਪੁਲਿਸ ਵਾਲੇ ਨਾ ਆਪਣੀ ਜ਼ਿੰਮੇਵਾਰੀ ਲੈ ਚੱਲੇ ਆ, ਇਹਨਾਂ ਨੂੰ ਵੀ ਬੁਲਾਉਂਦੇ ਕੀ ਇਹਨਾਂ ਨੂੰ?
ਨਹੀਂ, ਡਿਊਟੀ ਅਫਸਰ ਆ ਰਿਹਾ ਜੀ, ਡਿਊਟੀ ਅਫਸਰ।
ਬੁਲਾਓ ਤੁਸੀਂ ਮਹਾਰਾਜ, ਉਹ ਵੀ ਕਹਿੰਦੇ ਬੁਲਾਉਂਦੇ ਪਏ, ਤੁਹਾਡੀ ਤੁਸੀਂ ਗੱਲ ਨਹੀਂ ਸੁਣਦੇ ਪਏ।
ਨਹੀਂ, ਕਿੱਥੇ ਲੈ ਕੇ ਚੱਲੇ ਹੁਣ?
ਬੁਲਾਓ ਫਿਰ ਉਹਨਾਂ ਨੂੰ।
ਦੱਸਦੇ ਨਹੀਂ ਉਹ।
ਹੈਂ?
ਦੱਸਦੇ ਨਹੀਂ, ਚੌਂਕੀ ਲੈ ਚੱਲੇ ਜੀ।
ਚੌਂਕੀ ਲੈ ਕੇ ਚੱਲੇ।
ਚੌਂਕੀ ਲੈ ਚੱਲੇ ਅਸੀਂ।
ਨਹੀਂ, ਹੁਣੇ ਕਹਿ ਰਹੇ ਡਿਊਟੀ ਅਫਸਰ ਆ ਰਹੇ ਇੱਥੇ।
ਨਹੀਂ, ਉਹੀ ਤਾਂ ਆਂਦੇ ਨਹੀਂ, ਉਹ ਲਿਆ, ਉਹ ਲਿਆ ਸਕਦੇ ਨਾ ਬੰਦੇ ਏਰੀਆ ਦੇ। ਸਾਡੇ ਏਰੀਆ ਸ਼ੇਰ ਨੰਬਰ ਦਾ ਏਰੀਆ, ਉਹ ਲੈ ਨਹੀਂ ਆ ਗਏ। ਅਸੀਂ ਉਹਨਾਂ ਨੂੰ ਪੁੱਛ ਬਣਾ ਬਣਾਂਗੇ।
ਇਹਦੇ ਮਾਲਕ ਨੇ ਜਿਹੜਾ ਭੇਜਿਆ।
ਨਹੀਂ, ਪੁਲਿਸ ਸਾਹਿਬ, ਡੇਢ ਘੰਟਾ ਹੋ ਗਿਆ ਇੱਥੇ ਬੈਠੇ।
ਨਹੀਂ, ਉਹ ਆਪਣੇ ਏਰੀਆ ਆਏ ਨਹੀਂ, ਬੰਦੇ ਨਹੀਂ ਆਏ। ਇਹ ਕਹਿੰਦੇ ਅਸੀਂ ਆਏ ਨਹੀਂ ਏਰੀਆ ਦੇ।
ਭਾਜੀ, ਇਹ ਸਵਾਲ ਹੈ, ਜਿਹੜੀ ਏਜੰਸੀ ਤੇ ਕੰਮ ਕਰਦੇ ਆ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ, ਕੋਈ ਵੈਰੀਫਿਕੇਸ਼ਨ ਨਹੀਂ ਕੀਤੀ ਇਹਨਾਂ ਦੀ, ਕੋਈ ਕੁਛ ਨਹੀਂ ਕੀਤੀ, ਇੱਦਾਂ ਹੀ ਰੱਖੇ ਹੋਣੇ ਆ ਇਹ। ਇਹ ਪੁਲਿਸ ਕਰੇਗੀ ਅੱਗੇ ਕਾਰਵਾਈ ਉਹਨਾਂ ਤੇ ਵੀ।
ਇਹ ਲੱਗਦਾ ਕਿੱਥੇ ਦਾ ਵਿਆ ਵਾ?
ਤੁਹਾਡਾ ਸੀ ਭਾਜੀ?
ਮੇਰਾ ਜੀ, ਮੇਰਾ।
ਕੀ ਨਾਮ ਹੈ ਤੁਹਾਡਾ ਪੂਰਾ? ਆਸ਼ੀਸ਼। ਆਸ਼ੀਸ਼, ਇੱਥੇ ਰਹਿੰਦੇ ਹੋ?
ਹਾਂਜੀ ਹਾਂਜੀ।
ਆਸ਼ੀਸ਼ ਜੀ ਹੈ।
ਜਿੱਦਾਂ ਤੁਸੀਂ ਫੜ ਲਿਆ, ਇਹਦਾ 10 ਬੰਦੇ ਹੋਰ ਵੀ ਫੜਾਊਗਾ, ਇਹਦੇ ਨਾਲ 10 ਬੰਦੇ ਹੋਰ ਵੀ ਆਪਣਾ।
ਉੱਪਰੋਂ ਜਿਹੜੀ ਜਗ੍ਹਾ ਖਾਲੀ ਹੈ।
ਆਹੋ ਆਹੋ।
ਨਿਕਲੀਆਂ, 150 ਨਿਕਲੀਆਂ, ਕਹਿੰਦਾ ਗਰੁੱਪ ਚ ਆਉਂਦੀਆਂ ਸਾਡੇ।
ਦਿਖਾਈਓ ਮਾੜਾ, ਆਓ ਦਿਖਾਈਓ ਵਾਸ਼ਰੂਮ। ਉਹ ਬਿਲਕੁਲ ਘਰ ਦੀਆਂ ਤਸਵੀਰਾਂ ਦਿਖਾਵਾਂਗੇ, ਜਿਸ ਜਗ੍ਹਾ ਤੋਂ ਵੀਡੀਓ ਬਣਾ ਰਿਹਾ ਸੀ, ਜਿੱਥੇ ਦੱਸਿਆ ਜਾ ਰਿਹਾ ਕਿ ਉੱਪਰਲੀ ਜਗ੍ਹਾ ਤੋਂ ਜਿਹੜੀ ਜਗ੍ਹਾ ਖਾਲੀ ਸੀ, ਉੱਥੋਂ ਜਿਹੜੀ ਵੀਡੀਓ ਬਣਾ ਰਿਹਾ ਸੀ, ਉਸ ਜਗ੍ਹਾ ਦੇ ਵਿੱਚ ਸ਼ਿਵਨਗਰ ਦੇ ਵਿੱਚ ਇਲਾਕੇ ਦੇ ਵਿੱਚ ਜਿਹੜਾ ਬਲੱਡ ਟੈਸਟ ਕਰਨ ਆਇਆ ਵਿਅਕਤੀ ਜਿਹੜਾ, ਦੇਖੋ ਜੀ, ਇਹ ਬੈਠਾ ਕਿੱਥੇ ਸੀ ਉਦੋਂ ਉਸ ਵੇਲੇ?
ਇਸ ਕਮਰੇ 'ਚ।
ਅੱਛਾ, ਇਹ ਕਮਰੇ 'ਚ ਬੈਠਾ ਸੀ ਉਸ ਵੇਲੇ।
ਇੱਥੇ ਬਲੱਡ ਟੈਸਟ ਲਿਆ ਸੀ ਇਸ ਕਮਰੇ।
ਪਰਿਵਾਰ ਤੇ ਕਿਤੇ ਜੁਆਇੰਟ ਫੈਮਿਲੀ ਹੈ ਤੇ ਬਾਕੀ ਕਿੱਥੇ ਸੀ ਘਰ ਦੇ ਉਸ ਵੇਲੇ?
ਮੈਂ ਡਿਊਟੀ ਤੇ ਗਈ ਸੀ, ਮੇਰੀ ਬਹੂ ਹੈਗੀ ਏ।
ਹਾਂ, ਬਹੂ ਕੱਲੀ ਸੀ ਘਰ ਉਸ ਵੇਲੇ?
ਨਹੀਂ, ਬ੍ਰਦਰ ਸੀਗਾ ਇਹਦਾ, ਦੇਵਰ ਸੀਗਾ।
ਵਾਸ਼ਰੂਮ ਕਿੱਥੇ ਦਿਖਾਓਗੇ ਵਾਸ਼ਰੂਮ?
ਘਰ ਵਾਲਾ ਸੀਗਾ ਇਹਦਾ, ਘਰ ਵਾਲੇ ਦਾ ਐਕਸੀਡੈਂਟ ਹੋਇਆ, ਉਹ ਅੰਦਰ ਸੀਗਾ।
ਕਿਹੜਾ ਵਾਸ਼ਰੂਮ ਹੈ?
ਇਹ ਵਾਸ਼ਰੂਮ।
ਇਹ ਵਾਸ਼ਰੂਮ ਹੈ, ਤੁਹਾਨੂੰ ਦੱਸ
ਇੱਥੇ ਨਹਾ ਰਹੀ ਸੀ।
ਨਹੀਂ, ਜਗ੍ਹਾ ਕਿੱਥੋਂ ਖਾਲੀ ਹੈ ਜੀ?
ਆਹ ਉੱਪਰੋਂ ਖਾਲੀ ਹੈ, ਉੱਪਰੋਂ ਬਣਾਈ ਗਈ ਹੈ।
ਇੱਥੇ ਨਹਾ ਰਹੀ ਸੀ, ਉੱਧਰ
ਤੁਹਾਨੂੰ ਦੱਸ ਦਵਾਂ ਕਿ ਕਾਫੀ ਲੋਕਾਂ ਦੇ ਘਰ ਦੇ ਵਿੱਚ ਇਸ ਤਰ੍ਹਾਂ ਜਿਹੜਾ ਆ ਬਾਥਰੂਮ ਜਾਂ ਜਿਹੜੀ ਆ ਟਾਇਲਟ ਬਣੀ ਹੁੰਦੀ ਹੈ, ਜਿਹਦੇ ਵਿੱਚ ਇੱਕ ਛੋਟੀ ਜਿਹੀ ਦੀਵਾਰ ਹੁੰਦੀ ਹੈ, ਪਾਰਟੀਸ਼ਨ ਕੀਤਾ ਹੁੰਦਾ ਹੈ, ਤਾਂ ਕਿ ਉਹਦੇ ਵਿੱਚ ਇੱਕ ਬਲਬ ਜਿਹੜਾ ਆ ਲਗਾ ਦੋਨੋਂ ਸਾਈਡ।
ਬਿਲਕੁਲ ਇਹ ਵਾਸ਼ਰੂਮ ਹੈ, ਇੱਥੇ ਨਹਾ ਰਹੇ ਸੀ ਤੇ ਆਹ ਦੇਖੋ ਜੀ, ਇਸ ਜਗ੍ਹਾ ਤੋਂ ਦੋਨੋਂ ਸਾਈਡ ਜਿਹੜੀ ਖਾਲੀ ਸੀ, ਇੱਥੋਂ ਜੀ ਜਿਹੜਾ ਵੀਡੀਓ ਬਣਾ ਰਿਹਾ ਸੀ ਉੱਪਰੋਂ ਦੀ। ਇਹ ਕਿੱਦਾਂ ਦੇਖਦੇ ਹੋ ਕਿ ਇਹ ਲੋਕ ਹੁਣ ਜਿਹੜੇ ਆਮ ਵਿਸ਼ਵਾਸ ਉੱਠਦਾ ਇਦਾਂ ਦੇ ਲੋਕਾਂ ਦੇ ਉੱਤੇ ਹੁਣ?
ਬਹੁਤ ਵਿਸ਼ਵਾਸ ਉੱਠ ਗਿਆ ਹੋਇਆ। ਇਹ ਤਾਂ ਪਹਿਲਾਂ ਹੁਸ਼ਿਆਰਪੁਰ ਤੋਂ ਸੁਣਿਆ ਸੀ, ਉਦੋਂ ਸਾਡਾ ਮਨ ਇਹ ਹੋ ਗਿਆ ਸੀਗਾ। ਹੁਣ ਤਾਂ ਆਪਣੇ ਘਰ 'ਚ ਸਾਡਾ ਹੋ ਗਿਆ, ਹੁਣ ਤਾਂ ਬਿਲਕੁਲ ਉੱਠ ਗਿਆ। ਮੈਂ ਤਾਂ ਕਹਿੰਦੀ ਇਹਨੂੰ ਜਾਨ ਤੇ ਮਾਰ ਦਵੋ।
ਚੈੱਕ ਕੀਤਾ ਉਹਦੇ ਕੋਈ ਕਿਤੇ WhatsApp 'ਚ ਕਿਤੇ ਵੀਡੀਓ ਤੇ ਨਹੀਂ ਭੇਜਤੀ ਕਿਤੇ ਹੋਰ ਫੋਨ? ਚੰਗੀ ਤਰ੍ਹਾਂ ਚੈੱਕ ਕੀਤਾ ਤੁਸੀਂ?
ਕੀਤਾ ਤਾਂ ਹੈਗਾ, ਚੈੱਕ ਤਾਂ ਕੀਤਾ ਹੈਗਾ। ਹੁਣ ਹੋਰ ਐਪ ਹੋ ਗਿਆ ਕੋਈ, ਉਧਰ ਪਤਾ ਨਹੀਂ ਹੈਗਾ। ਤੇ ਇਹਨਾਂ ਨਾ ਚੰਗੀ ਤਰ੍ਹਾਂ ਚੈੱਕ ਕਰਨਾ ਚਾਹੀਦਾ ਫੋਨ।
ਤੁਸੀਂ ਦੇਖੀ ਬਾਕੀ ਵੀਡੀਓ ਦੇਖੀਆਂ ਬਾਕੀ ਵੀਡੀਓ?
ਹਾਂਜੀ।
ਉਹ ਕਿਹੜੀਆਂ ਅਸਲੀ ਏਦਾਂ ਹੀ ਬਣੀਆਂ ਹੋਈਆਂ ਸਾਰੀਆਂ?
ਬਹੁਤ ਗੰਦੀਆਂ ਗੰਦੀਆਂ ਵੀਡੀਓ ਬਣੀਆਂ ਹੋਈਆਂ ਇਹਦੇ ਫੋਨ 'ਚ। ਬੇਟੇ ਨੇ ਵੀ ਦੇਖੀਆਂ ਹੋਈਆਂ, ਮੇਰੀ ਬਹੂ ਨੇ ਵੀ ਦੇਖੀਆਂ। ਉਹ ਗੰਦੀਆਂ ਕੋਈ 100 150 ਹੈਗੀ ਹੈ ਇਹਦੇ 'ਚ। ਤੇ ਇਹਨੂੰ ਚੰਗੀ ਤੋਂ ਚੰਗੀ ਸਜ਼ਾ ਦੇਣੀ ਚਾਹੀਦੀ ਹੈ। ਪੁਲਿਸ ਵਗੈਰਾ ਕੋਈ ਕਰਦੀ ਪਈ ਕੁਛ।
ਲੱਗਦਾ ਕਾਰਵਾਈ ਕਰੇਗੀ ਪੁਲਿਸ ਨੂੰ ਲੈ ਜਾਏਗੀ?
ਮੈਨੂੰ ਲੱਗਦਾ ਪੈਸਾ ਖਾ ਲੇਗੀ ਪੁਲਿਸ ਵਗੈਰਾ, ਇਹਨਾਂ ਨੂੰ ਛੱਡ ਦੇਣਾ ਹੈਗਾ।
ਔਰ ਜੇ ਗੱਲ ਕਰੀਏ ਸੇਫਟੀ ਦੀ ਗੱਲ ਕਰਦੇ ਆ, ਹੁਣ ਨੈਕਸਟ ਟਾਈਮ ਤੁਸੀਂ ਆਪਣੇ ਘਰ ਹੁਣ ਕਿਸੇ ਓਪਰੇ ਬੰਦੇ ਨੂੰ ਵਾੜੋਗੇ?
Safety ਬਿਲਕੁਲ ਨਹੀਂ ਹੈ। ਨਹੀਂ ਵਾੜਾਂਗੇ, ਇਸ ਤਰ੍ਹਾਂ ਨਹੀਂ ਵਾੜ ਸਕਦੇ ਨਾ ਅਸੀਂ।
ਜਿਹੜੀ ਬਾਕੀ ਮਹਿਲਾਵਾਂ ਵੀਡੀਓ ਦੇਖਦੀਆਂ ਪਈਆਂ।
ਇਹ ਬਾਹਰ ਬਾਹਰ ਜਾ ਕੇ ਟੈਸਟ ਕਰਵਾ ਲਾਂਗੇ ਆਪਾਂ, ਘਰ ਨਹੀਂ ਵਾੜਾਂਗੇ ਇੱਦਾਂ।
ਜਿਹੜੀ ਬਾਕੀ ਮਹਿਲਾਵਾਂ ਵੀਡੀਓ ਦੇਖਦੀਆਂ ਪਈਆਂ।
ਬਹੁਤ ਖਤਰਾ ਹੈ, ਨੂੰ ਤੇ ਇਕੱਲੀ ਰਹਿਣ ਦਾ ਬਹੁਤ ਖਤਰਾ ਹੈਗਾ।
ਨਹੀਂ, ਜਦੋਂ ਵੀਡੀਓ ਬਣੀ ਹੈ ਤੇ ਇਹਨੂੰ ਫੜਿਆ ਕਿੱਦਾਂ ਫਿਰ ਤੁਸੀਂ? ਦੌੜਦਾ ਪਿਆ ਸੀ ਜਾਂ ਆਪ ਹੀ ਦੱਸ ਦਿੱਤਾ ਕਿ ਬਣਾ ਰਿਹਾ ਜੀ ਐ?
ਇਹਨੇ ਆਪ ਕਿਹਾ ਕਿ ਮੈਂ ਬਣਾਈ ਹੈ ਔਰ ਨੂੰ ਤੇ ਮੇਰੇ ਤੇ ਮਾਫੀ ਵੀ ਮੰਗ ਰਿਹਾ ਸੀ, ਮੇਰੇ ਤੋਂ ਗਲਤੀ ਹੋ ਗਈ। ਮੈਨੂੰ ਪੈਰੀ ਹੱਥ ਲਾ ਰਿਹਾ ਸੀਗਾ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ।
ਉਹ ਕਹਿੰਦੇ ਪੈਰੀ ਹੱਥ ਲਾ ਰਿਹਾ ਸੀ।
ਤੇ ਇਹਨੂੰ ਮਾਫ ਕਰਨ ਦੇ ਲਾਇਕ ਨਹੀਂ ਹੈਗੇ ਇਹ। ਜੇ ਇੱਕ ਨੂੰ ਅੱਜ ਮਾਫ ਕਰਤਾ ਤਾਂ ਹੋਰ ਕਿਸੇ ਨੂੰ ਸਾਰੇ ਨੂੰ ਇਹ ਚੇਤਾਵਨੀ ਮਿਲ ਜਾਣੀ।
ਉਹ ਧਮਕੀਆਂ ਕੀ ਦੇ ਰਿਹਾ ਸੀ?